ਉਹ ਇਹ ਕਰਦੀ ਹੋਣੀ ਆ, ਇਹ ਐ ਕਰਦੀ ਹੋਣੀ ਆ। ਉਹ ਕਹਿੰਦੀ ਕਿਤੇ ਗੋਰੀ ਗਾਰੀ ਦੇ ਕਿਤੇ ਅੱਖ 'ਚ ਗੂਠਾ ਨਾ ਦੇ ਦੇ। ਕਿ ਬਸ, ਹਾਂਜੀ ਆ ਗਏ ਜੀ ਤੁਸੀਂ, ਹਾਂਜੀ ਭੈਣ ਜੀ, ਹਾਂਜੀ ਹੋਰ ਠੀਕ ਆ ਜੀ। ਉੱਥੇ ਇਦਾਂ ਨਹੀਂ ਕਰਦੇ, ਉੱਥੇ ਬਸ ਠੀਕ ਆ, hello, hi, how are you, I am fine, sure, your table is, ਹਾਏ ਮੋਹਨ ਹੱਥ ਚੱਕੋ ਨਾ ਤੁਸੀਂ ਸਿੱਥੋਂ। ਇਹ ਇਦਾਂ ਕਰਦੀ ਸੀ ਐ। ਹਾਂ, ਚਾਹ ਪੀ ਲੈ।
ਹਰਾਮਜ਼ਾਦਾ।
ਉਹਦੀ ਸੱਸ ਨੂੰ ਪੁੱਛਦੇ ਆ, ਦੇਖ, ਹਾਂ, ਸੰਦੀਪ ਤਾਂ ਉਹਦੀ ਮਗਰ ਮਗਰ ਘੁੰਮਦੀ, ਮਗਰ ਮਗਰ। ਯਾਰ, ਉਹਦੀ ਸੱਸ ਉਹਨੇ ਘੁੰਮਣਾ ਨਹੀਂ।
ਮਾਸੀ।
ਆ ਮਾਸੀ, ਬੂਟ ਪਾੜ ਦੇਣੇ ਆ ਨੇ।
ਇਹ ਬੂਟ ਸੰਦੀਪ ਨੇ ਦਿੱਤੇ ਆ।
ਕਿਹਨੂੰ ਦਿੱਤੇ ਆ?
ਮੈਨੂੰ ਦਿੱਤੇ ਆ।
ਤਰੀਕ ਕਿੰਨੀ ਆ?
30, 30।
ਪਰਸੋਂ ਨੂੰ। ਹਾਂਜੀ। 30 ਠੀਕ ਹੈ। ਪਹਿਲੀ ਨੂੰ ਆ ਭੋਗ?
ਹਾਂ, ਪਹਿਲੀ ਨੂੰ ਸੀ।
ਸਾਰੇ ਦਾ। ਨਹੀਂ, ਮੈਂ ਜਾਣਾ।
ਕੋਈ ਤੁਸੀਂ ਭੋਗ ਤੇ ਨਹੀਂ ਜਾਂਦੇ, ਕੋਈ ਬਹਾਨਾ ਫੇਰ ਆ ਤੁਹਾਡਾ। ਤੁਸੀਂ ਫੇਰ ਕਿਤੇ ਨਾ ਕਿਤੇ ਜਾਣਾ ਆ।
ਨਹੀਂ।
ਪਰ ਪਹਿਲਾਂ ਕਾਹਦੇ ਝੂਠ ਬੋਲੀ?
ਉਹ ਪਹਿਲੇ ਤਾਂ ਬੋਲਣਾ ਪਿਆ।
ਕਾਹਦੇ? ਕੋਈ ਕਿਰਪਾਨ ਧਰੀ ਸੀ?
ਆ ਜੱਜ।
100 ਝੂਠ ਦੇ ਬਰੋਬਰ ਹੁੰਦਾ, ਕਹਿੰਦੇ ਤੇ ਇੱਕ ਝੂਠ 100 ਸੱਚ, ਕੀ ਕਹਿੰਦਾ, ਕਿੱਦਾਂ?
ਯਾਰ ਮੰਮਾ ਚੁੱਪ, ਪਲੀਜ਼, ਪਲੀਜ਼, ਮੈਨੂੰ ਤਰਸ ਆ ਗਿਆ ਤੇਰੇ ਤੇ। ਤੂੰ ਨਾ ਕਰ, ਤੂੰ ਤੇ ਏਦਾਂ ਦੀਆਂ ਗੱਲਾਂ ਨਾ ਕਰ, ਮੈਨੂੰ ਤਰਸ ਆ ਗਿਆ, ਮੈਨੂੰ ਰੋਣਾ ਆਉਂਦਾ।
ਹੁਣ ਨਹੀਂ ਇੰਗਲੈਂਡ ਜਾਣਾ ਤੁਸੀਂ?
ਜਾਵਾਂਗੇ ਹੁਣ।
ਮਿਹਨਤ ਵਾਲੀ ਗੱਲ ਆ, ਉਹਦਾ ਪਹਿਲੀ ਵਾਰੀ ਪਛਤਾਏ। ਮੈਂ ਕਹਿੰਦਾ ਅੱਜ ਤੱਕ ਵੀ ਨਾ।
ਇੱਕ ਤਾਂ ਗੁੱਸੇ ਹੋ ਕੇ ਚਲ ਗਿਆ ਹੋਟਲ 'ਚ।
ਤੁਸੀਂ ਖੈਰੇ ਵਾਲਾ ਕੱਲਾ ਕੱਲਾ ਲੂਣ ਦਿਖਾਇਆ ਉੱਥੇ। ਤੁਸੀਂ ਕੀ ਨਹੀਂ ਕੀਤਾ? ਦੱਸਾਂ?
ਕੀ ਨਹੀਂ ਕੀਤਾ ਤੇਰੇ ਲਈ?
ਏ ਤੇਰੇ ਮੇਰੇ ਛੱਡ ਦੇ, ਤੂੰ ਤਾਂ ਬਹੁਤ ਕੁਝ ਕਰਤਾ ਉਹਦੇ ਲਈ, ਛੱਡਿਆ ਹੀ ਕੱਖ ਨਹੀਂ, ਬਚਾਅ ਹੋ ਗਿਆ। ਇਹ ਢਿੱਲਵਾਂ ਤੋਂ ਢਿੱਲੀ ਨਾ ਪੈ ਜਾਂਦਾ ਤੇ ਲੋਕ ਉਹ ਤਾਂ ਸਹੀ ਆ, ਕਿਤੇ ਢਿੱਲਾ ਨਹੀਂ ਪੈ ਜਾਂਦਾ, ਬਚਾਅ ਹੋ ਗਿਆ। ਮੈਂ ਤੈ ਉੱਥੇ ਤੁਸੀਂ ਉਹਦਾ ਕੁੜੀ ਦਾ ਜਲੂਸ ਕੱਢਿਆ ਹਨਾ, ਉਹਦਾ ਗੋਰਿਆਂ ਦਾ ਦੇਸ਼ ਸੀ, ਏਦਾਂ ਗੁਆਂਢੀ ਆਂਢੀ ਗੁਆਂਢੀ ਚੁਗਲੀਆਂ ਨਹੀਂ ਕਰਦੇ, ਨਹੀਂ ਤਾਂ ਤੁਹਾਡੇ ਸਾਲ ਇੱਕ ਤੁਹਾਡੀਆਂ ਚੁਗਲੀਆਂ ਚੱਲਣਗੀਆਂ ਪੂਰੀਆਂ। ਕੁੜੀ ਜਿੰਮ ਨਹੀਂ ਗਈ।
ਜਿੰਮ ਨਹੀਂ ਗਈ, ਹਾਂ।
ਜਿੰਮ ਨਹੀਂ ਗਈ ਜਾਂਦੀ।
ਕੀ ਗੱਲ ਕਾਹਤੇ?
ਅਸੀਂ ਕੀ ਕੀਤਾ ਉੱਥੇ? ਵਿਆਹ ਦੇਖ ਕੇ ਆਏ ਆ।
ਦੱਸ, ਅਸੀਂ ਕੀ ਕੀਤਾ ਵੇ?
ਤੁਸੀਂ?
ਹਾਂ।
ਉਹ ਲਾਈ ਮਾੜਾ ਜਿਹਾ ਉੱਥੇ ਹੋਟਲ ਵਾਲੇ ਨੂੰ ਫੋਨ। ਤੁਸੀਂ ਰੋਸ ਰੋਸ ਜਿਹੜੇ ਖੈਰੇ ਵਾਲੇ ਐਵੇਂ ਜਾਂਦੇ ਸੀ, ਓਏ ਚੱਲੀ ਫੜ ਲਿਆ ਉਹਨੂੰ, ਓਏ ਆ ਚੱਕ, ਓਏ। ਸ਼ੁਕਰ ਕਰੋ ਤੁਹਾਨੂੰ ਤੁਹਾਡੇ ਪਰੌਣੇ ਨੇ ਨਹੀਂ ਦੇਖਿਆ, ਉਹ ਕਹਿੰਦੇ ਵੀ ਧੀ ਨੇ ਦੇਖਿਆ।
ਇਹ ਨਹੀਂ, ਇਹ ਕਹਿੰਦੀ ਸੀ ਸਾਨੂੰ ਇੱਕ ਪਰੌਠੇ ਤੋਂ ਵੱਧ ਪਰੌਠਾ ਨਹੀਂ ਮਿਲਦਾ। ਇਹ ਭੈਣ ਸੱਚੀ? ਮੈਂ ਤਾਂ ਕਹੀ ਸੀ ਗੱਲ।
ਨਹੀਂ, ਸੱਚੀ ਗੱਲ ਆ?
ਨਹੀਂ, ਨਹੀਂ।
ਹੈਂ?
ਇਹ ਗੱਲ ਗਲਤ।
ਮਾਸੀ?
ਦੋ ਇਹ ਖਾਂਦੀ ਸੀ, ਦੋ ਮੈਂ, ਡੇਢ ਇਹ।
ਨਹੀਂ, ਕਹਿੰਦੀ ਸੀ ਕਿ ਪਤਾ ਨਹੀਂ ਮੈਂ।
ਡੇਢ ਤਾਂ ਨਹੀਂ, ਦੋ ਖਾਧਾ ਸੀ ਡੈਡੀ ਨੇ।
ਨਹੀਂ ਮਾਸੀ ਸੱਚੀ।
ਛੇ ਪਰੌਂਠੇ ਥੋੜੇ ਆ ਇੱਕ ਟਾਈਮ ਦੇ?
ਇੱਥੇ ਗੱਲ ਮਾਸੀ।
ਛੇ ਪਰੌਂਠੇ, ਛੇ ਪਰੌਂਠੇ ਥੋੜੇ ਆ?
ਨਹੀਂ।
ਇੱਕ ਟਾਈਮ ਦੇ ਛੇ ਪਰੌਂਠੇ ਥੋੜੇ ਆ?
ਹਾਏ ਨਹੀਂ, ਮੈਂ ਮਰ ਜਾਵਾਂ।
ਮੈਂ ਮਨੀ ਤੁਹਾਡੇ ਮਾਰਨੀ ਅੱਕਾ
ਨਹੀਂ ਚੱਲ ਠੀਕ ਹੈ, ਇੱਕ ਮਿੰਟ,
ਮੈਂ ਤਾਂ
ਐਵੇਂ ਗੱਲ ਨਾ
ਉਹ ਛੱਡੋ ਹੈ, ਚਲੋ ਕਢਾਇਆ ਜਿਹੜਾ ਤੁਸੀਂ ਜਲੂਸ ਕਢਾਇਆ ਵਿਆਹ 'ਚ ਉਹ
ਅਸੀਂ ਕੀ ਕੀਤਾ?
ਕਿਹੜਾ ਕਢਾਇਆ?
ਹੈ
ਕਿਹੜਾ ਕਢਾਇਆ?
ਨਹੀਂ ਪਤਾ ਨਹੀਂ।
ਸਾਲਾ ਲੜਾਈ ਨੂੰ ਤਾਂ ਤੁਹਾਡਾ ਕੋਈ ਵਿਆਹ ਨਹੀਂ ਧੁਰ ਚੜਦਾ।
ਨਹੀਂ ਪਤਾ ਨਹੀਂ ਭੈਣ, ਪਤਾ ਨਹੀਂ ਕਹਿੰਦੀ ਮੈਨੂੰ, ਕਹਿੰਦੀ ਬ੍ਰੈਡ ਖਾਣਾ, ਮੈਂ ਕਿਹਾ ਨਹੀਂ ਖਾਣਾ, ਕਹਿੰਦੀ ਮੁੜ ਕੇ ਮੈਨੂੰ ਪੁੱਛਿਆ ਨੇ।
ਬੱਲੇ ਬੱਲੇ, ਆ ਗੱਲਾਂ ਗਲਤ ਵਾ ਭੈਣਾ।
ਨਹੀਂ ਦਾਦਾ ਨੇ ਦੱਸਿਆ ਮੈਨੂੰ ਬਸ।
ਇਹਨਾਂ ਨੂੰ ਪਤਾ ਕੀ ਹੈ ਖੈਰੇ ਵਾਲਿਆਂ ਨੂੰ, ਸਾਡੇ ਨਾ ਏਦਾਂ ਹਾਂਜੀ ਹਾਂ ਗੁੱਡੀ ਗੁੱਡੀ ਆ ਗਈ, ਗੁੱਡੀ ਆ ਗਈ, ਗੁੱਡੀ ਆ ਗਈ, ਗੁੱਡੀ ਬੇਬੀ ਡਾਲ ਆ ਗਈ, ਬਸ ਇਹਦੇ ਮਗਰੇ ਰਹਿੰਦੇ। ਉਹ ਭੈਣ ਇੰਗਲੈਂਡ ਆ, ਠੀਕ ਆ, ਉਹ ਇਦਾਂ ਨਹੀਂ ਹੈਗਾ ਕਿ ਬਸ ਹਾਂਜੀ ਆ ਗਏ ਜੀ ਤੁਸੀਂ, ਹਾਂਜੀ ਭੈਣ ਜੀ, ਹਾਂਜੀ ਹੋ ਠੀਕ ਆ ਜੀ। ਉੱਥੇ ਇਦਾਂ ਨਹੀਂ ਕਰਦੇ, ਉੱਥੇ ਬਸ ਠੀਕ ਆ, hello hi how are you, I am fine, sure your table is now. ਉੱਥੇ ਬਹਿ ਕੇ ਖਾਓ, ਖਾਣਾ ਖਾਓ, ਨਹੀਂ ਤਾਂ ਘਰ ਨੂੰ ਜਾਓ। ਉੱਥੇ ਆ ਇੰਗਲੈਂਡ 'ਚ ਇਹ ਨਹੀਂ ਹੈਗਾ ਹਾਂਜੀ ਹਾਂਜੀ ਆਓ ਮੇਰੀ ਮੰਮੀ ਬੈਠੀ ਆ, ਮੇਰੇ ਪਾਪਾ ਬੈਠੇ ਆ।
ਨਹੀਂ ਨਹੀਂ, ਇਹ ਚਾਹੁੰਦੇ ਸੀਗੇ ਸਾਨੂੰ ਇੰਗਲੈਂਡ 'ਚ ਕਿੱਦਾਂ ਕੀ ਕਹਿੰਦੇ,
ਇਹ ਕਹਿੰਦੀ ਇੰਗਲੈਂਡ ਦੇ ਵਿੱਚ ਸਾਨੂੰ ਹੁੰਦੀ ਆਓ ਆਓ ਭੈਣ ਜੀ, ਆਓ ਅੱਜ ਭੈਣ ਜੀ ਤੁਹਾਨੂੰ ਤਾਂ ਤੁਸੀਂ ਪਹਿਲੀ ਵਾਰ ਦੇਖਿਆ, ਅੱਜ ਬੈਠੋ।
ਆਓ ਰੋਟੀ ਖਾਓ।
ਇੱਥੇ ਨਹੀਂ, ਇੰਗਲੈਂਡ ਵਿੱਚ your table is ਖਾਣਾ ਖਾਓ ਨਹੀਂ ਤਾਂ ਜਾਓ, ਗੈਟ ਗੋ, ਪੈਸੇ ਪਾਉਣੇ ਪਾਓ ਨਹੀਂ ਤਾਂ ਗੋ। ਐ ਆ ਇੰਗਲੈਂਡ ਦੇ ਵਿੱਚ, ਇੱਥੇ ਇੰਡੀਆ ਦੇ ਵਿੱਚ ਹੀ ਆ ਲੈ ਭੈਣ ਆ ਗਈ ਤੂੰ, ਜਿੰਨੇ ਤੱਕ ਭੈਣ ਪੰਜ ਨਹੀਂ ਚੜਾਉਂਦੇ ਉਹਨੇ ਤੱਕ ਭੈਣ ਨੂੰ ਜੱਫੀ ਨਹੀਂ ਛੱਡਦੇ ਹੈ।
ਨਹੀਂ ਆ
ਫੇਰ ਤੁਸੀਂ ਉੱਥੇ ਜਾ ਕੇ ਫੇਰ ਆ ਕੁਝ ਉੱਥੇ ਇੰਗਲੈਂਡ ਚ ਤਾਂ ਡਿਸਕੋ ਐ ਕਰਦੇ ਮਾੜੇ ਜਿਹੇ, ਓ ਯੈਸ।
ਇਹ ਕਿੱਦਾਂ ਨੱਚਦਾ ਸੀ ਮੋਹਨ ਉੱਥੇ?
ਇਹ ਉੱਥੇ ਆਪਣਾ ਖੱਲਣਾ ਲਵਾਣੀ ਐ ਗੋਰੀਆਂ ਨੂੰ ਐ ਕਰੇ। ਇਹ ਇੰਡੀਆ 'ਚ ਹੀ ਐ ਹੁੰਦੀ ਆ, ਉੱਥੇ ਸਿਰਫ ਇਦਾਂ ਹੁੰਦੀ ਆ, yeah you know I like it yeah you.
ਸਾਲਿਆ ਮੈਂ ਤਾਂ ਨੱਚਿਆ ਵੀ ਨਹੀਂ।
ਨਹੀਂ ਭੈਣ ਨੇ ਕਹਿੰਦਾ ਆ।
ਅੱਛਾ ਤੂੰ ਤਾਂ ਗੋਰੀਆਂ ਹੀ ਦੇਖੀਆਂ, ਦੇਖ ਲੈ ਲੈ ਲੈ, ਨੱਚਿਆ ਨਹੀਂ, ਗੋਰੀਆਂ ਹੀ ਦੇਖੀਆਂ, ਤੇਰਾ ਘਰ ਵੱਜ ਗਿਆ।
ਨਹੀਂ ਨਹੀਂ ਯਾਰ, ਆ ਬ੍ਰੈਡ ਤੁਸੀਂ ਇੱਕ ਪੁੱਛਿਆ ਨਹੀਂ ਭੈਣ, ਤੁਸੀਂ ਇੱਕ ਬ੍ਰੈਡ ਦਿੰਦੇ ਸੀਗੇ।
ਮੈਂ ਤੇਰੇ ਆ ਮਾਰਨਾ ਪਰਸ ਸਿਰ ਤੇ ਹਰਾਮ ਦੇ ਐਵੇਂ ਭੌਂਕਦਾ
ਨਹੀਂ, ਇਹ ਗੱਲ ਕਲੀਅਰ ਕਰਨੀ ਚਾਹੀਦੀ ਆ।
ਨਹੀਂ ਨਹੀਂ, ਮੇਰੀ ਗੱਲ ਸੁਣ ਲਾ, ਬਾਹਰਲੇ ਦੇਸ਼ਾਂ 'ਚ ਰਹਿਣਾ ਸਹਿਣਾ ਸਿੱਖੋ, ਠੀਕ ਹੈ?
ਆ।
ਇਹ ਇੰਡੀਆ ਦੇ ਵਿੱਚ ਹੀ ਆ, ਭੁਜੀਏ ਬਦਾਨੇ ਪਿੱਛੇ ਲੜ ਪਏ, ਠੀਕ ਆ?
ਫੇਰ ਪਤਾ ਨਹੀਂ ਕਹਿੰਦੀ ਸਾਨੂੰ
ਮੈਂ ਸਾਰੀ ਗੱਲ ਆ।
ਔਰ ਇੱਕ ਗੱਲ ਦੱਸਾਂ,
ਮਾਈਆਂ ਲਾਉਣ ਨੂੰ ਨਹੀਂ ਪੁੱਛਿਆ।
ਹਾਏ ਫਾਦਰ ਮਾਈਆਂ।
ਇੱਕ ਐਵੇਂ ਭੌਂਕਦਾ ਇਹ, ਇੱਕ ਗੱਲ ਦੱਸਾਂ।
ਕਹਿੰਦੀ ਜੇ ਗਿੱਧਾ ਪਾਉਣ ਲੱਗੀ ਮੈਨੂੰ ਕਹਿੰਦੀ ਬਹਿ ਜਾ ਸਾਈਡ ਤੋਂ, ਤੂੰ ਨਹੀਂ ਮੰਮੀ ਗਿੱਧਾ ਪਾਉਣਾ।
ਓ ਅੱਛਾ
ਆਹੋ ਆਹੋ ਆਹੋ, ਸਾਨੂੰ ਕਿਹਾ ਸੀ ਇਹਨੇ, ਅਸੀਂ ਮੂੰਹ ਤੇ ਕਹਿੰਦੇ
ਇਹ ਲੈ ਲੈ
ਆ ਦੇ ਲਾ ਦੋਨਾਂ ਭੈਣਾਂ ਦੇ।
ਕਿਹਾ ਸੀ, ਕਿਹਾ ਸੀ ਇਹਨੇ ਸਾਨੂੰ।
ਓਏ ਉੱਧਰ ਸਦਾਈ, ਉਹ ਇੱਧਰ ਇਦਾਂ ਨਹੀਂ ਹੈਗਾ, ਉਹ ਇੰਗਲੈਂਡ ਆ, ਕਿਉਂ ਨਹੀਂ ਤੁਸੀਂ ਸਮਝਦੇ ਦੇਸੀ ਹੋ?
ਮੈਂ ਨਹੀਂ ਕਿਹਾ।
ਕਹਿ ਦੋ, ਕਹਿ ਦੋ ਮਾੜੇ।
ਹਾਂ ਦੇ ਹੈਂ?
ਉੱਥੇ ਸਿਰਫ ਇੰਨਾ ਹੀ ਪੁੱਛਣਾ, please let me your can now dance please. ਤੁਸੀਂ ਕਹਿ ਦੇਣਾ ਹਾਂ ਮੇਰਾ ਤਾਂ ਚੂੜਾ ਦੁਖਦਾ, ਮੇਰਾ ਤਾਂ ਲੱਕ ਦਾ। ਉਹਨਾਂ ਕਹਿੰਦਾ ਚੂੜਾ ਦੁਖਦਾ, ਬੈਠੀ ਰਹਿ। ਚੰਗਾ ਭਲਾ ਵਿਆਹ ਆ, ਤੁਸੀਂ ਆਪਣੀਆਂ ਬਿਮਾਰੀਆਂ ਪਹਿਲਾਂ ਲੈ ਕੇ ਆਉਂਦੇ ਆ। ਹਾਂ ਮੇਰੇ ਤਾਂ ਰਾਣੋ ਗੋਡੇ ਦੁਖਦੇ ਆ, ਗੋਡੇ ਦੁਖਦੇ। ਇੱਥੇ ਤਾਂ ਤੁਸੀਂ ਝੁੰਬਰ ਪਾਇਆ ਹੁੰਦਾ ਪੂਰਾ ਐ ਖਿੱਚ ਖਿੱਚ ਪੂਰਾ ਤਾਣ ਲੈਂਦੀ ਆ।
ਖਿੱਚ ਖਿੱਚ ਲੈਂਦੇ ਆ।
ਉੱਥੇ ਤੁਹਾਡੀ ਪੁੱਛ ਗਿੱਛ ਨਹੀਂ ਹੋਈ, ਤਾਂ ਕਰਕੇ ਤੁਸੀਂ ਬੂਥੇ ਵੱਟਦੀਆਂ ਏ।
ਅਸੀਂ ਆਪੇ ਹੀ ਮੋਹਰੇ ਹੋ ਗਏ।
ਮੈਨੂੰ ਤਾਂ ਹੁਣ ਹੁਣ ਜੇ ਅਸੀਂ
ਆ ਤੂੰ ਮੈਨੂੰ ਰੁੱਸ ਰੁੱਸ ਕੇ ਬਗਾਇਆ ਕਰ ਪੈਂਦੀ ਸੀ।
ਹਾਏ ਫਾਦਰ ਉੱਤੇ ਅਸੀਂ ਦੱਸਤਾ।
ਨੱਚੀਆਂ ਉੱਥੇ। ਨਹੀਂ, ਮੈਂ ਵੀ ਨੱਚੀਆਂ, ਮੇਰੇ ਕੋਲ ਅਜੇ ਵੀ ਵੀਡੀਓ ਹੈਗੀ ਆ।
ਨਾ ਨੋ ਅਸੀਂ ਤਾਂ ਐਵੇਂ ਮੇਰੀ ਗੱਲ ਸੁਣ ਲਾ,
ਤੂੰ ਨਾ ਡਰ, ਤੇਰੇ ਤੇ ਗੱਲ ਨਹੀਂ ਆਉਂਦੀ।
ਮੈਂ
ਇਹ ਤਾਂ ਗਰੀਬ ਵਿਚਾਰਾ ਜਿੱਧਰ ਨੂੰ ਮਰਜ਼ੀ ਲੈ ਜਾਓ, ਇਹ ਤਾਂ ਵਿਚਾਰਾ ਜਾਣ ਵਾਲਾ। ਨਾ ਆਇਆ, ਅੱਜ ਸ਼ਾਮ ਨੂੰ ਰੋਟੀ ਨਹੀਂ ਮਿਲਣੀ ਤੈਨੂੰ ਜੇ ਤੂੰ ਨਾ ਆਇਆ। ਇਹ ਤਾਂ ਵਿਚਾਰਾ ਉਹ ਆ, ਰੋਟੀ ਤਾਂ ਸਾਲੀ ਖਾਣੀ ਆ।
ਇਹ ਪਤਾ ਕੀ ਕਹਿੰਦੀ ਸੀ ਮਾਸੜ ਨੂੰ?
ਇਹ ਗੱਲ ਆ।
ਮਾਸੀ ਪਤਾ ਕਹਿੰਦੀ ਸੀ, ਤੂੰ ਕਹਿ ਸੰਦੀਪ ਨੂੰ, ਮੈਂ ਨਹੀਂ ਬੋਲਣਾ, ਤੂੰ ਕਹਿ।
ਵਾਹ।
ਇਹ ਜਿਹੜੇ ਪੋਲ ਤੁਸੀਂ ਖੁਲਾ ਕੇ ਆਏ ਹੋ, ਉਦੋਂ ਤਾਂ ਤੇ ਦੱਸਿਆ, ਤੁਸੀਂ ਤਾਂ ਸਾਲਾ ਜਲੂਸ ਕਢਾ ਲਿਆ, ਕਾਹਦਾ ਤੁਹਾਨੂੰ ਸੱਦ ਲਿਆ?
ਤੈਂ ਮੈਨੂੰ ਕਿਹਾ ਨਹੀਂ ਸੀ ਕਿ ਸੰਦੀਪ ਕਹਿੰਦੀ, ਮੈਂ ਕਹਿੰਦੀ ਗਿੱਧਾ ਪਾਉਣ ਲੱਗੀ, ਸੰਦੀਪ ਕਹਿੰਦੀ ਮੰਮੀ ਤੂੰ ਬਹਿ ਜਾ, ਤੂੰ ਨਹੀਂ ਪਾਉਣਾ। ਕੁਛ ਤਾਂ ਕਿਹਾ ਸੀ ਤੂੰ।
ਉਹ ਇਹ ਕਰਦੀ ਹੋਣੀ ਆ, ਇਹ ਐ ਕਰਦੀ ਹੋਣੀ ਐ। ਉਹ ਕਹਿੰਦੀ ਕਿਤੇ ਗੋਰੀ ਗਾਰੀ ਦੇ ਕਿਤੇ ਅੱਖ 'ਚ ਗੂਠਾ ਨਾ ਦੇ ਦੇਵੇ। ਤੂੰ ਬਹਿ ਜਾ ਮੰਮੀ, ਬਹਿ ਜਾ, ਤਾਣ ਥੋੜਾ ਲੈ। ਇਹ ਤਾਂ ਤਾਣ ਦੇ ਵਿੱਚ ਪੂਰੀ ਐ, ਪੂਰੀ ਐ ਆ ਗਈ ਹੋਣੀ ਆ।
ਬਹੁਤ ਗੱਲ ਚੱਲੀ ਸੀ, ਕਹਿੰਦੀ ਇੱਕੋ ਦਿੱਤਾ ਹੀ ਖਾਣ ਨੂੰ।
ਇਹ ਮੈਂ ਥੱਪੜ
ਮਾੜੀ ਗੱਲ ਗਲਤ ਗੱਲ ਹੈ।
ਬ੍ਰੈਡ ਵਾਲੀ ਗੱਲ ਹੋਈ ਆ।
ਇਹਨਾਂ ਨੂੰ ਪਤਾ ਹੈ।
ਅੱਜ ਤਾਂ ਮੈਂ ਚੱਲਾ ਸੀ, ਮੈਨੂੰ ਤਾਂ ਭੁੱਖ ਬਹੁਤ ਲੱਗਦੀ ਆ। ਸ਼ੁਕਰ ਕਰੋ ਮੈਨੂੰ ਵੈਸੀ ਵਾਲਾ ਨੇ ਪੀਜ਼ਾ ਨਹੀਂ ਦਿੱਤਾ।
ਉੱਥੇ ਵੀ ਏਦਾਂ ਜਿੰਨੇ ਮਰਜ਼ੀ ਬਣਾ ਬਣਾ ਕੇ ਖਾ ਲਓ।
ਓ ਕੀ ਉੱਥੇ ਉਹ ਸੂਰ ਨਹੀਂ ਸੱਦੇ, ਬੰਦੇ ਸੱਦੇ ਸੀ ਉਹ ਵੀ ਜਿੰਨੇ ਮਰਜ਼ੀ ਕਰੋ। ਉਹਦੇ ਮਠਿਆਈ ਵੀ ਹੈ ਨਾ, ਸਿਰਫ ਦਿਖਾਣੀ ਆ, I like it. Mom saying you like it. Oh yeah, ਬਸ ਇਦਾਂ ਨਹੀਂ ਖਾ ਲਾ, ਕਾਫੀ ਆ, ਮਹਿੰਗੀ ਬਰਫੀ ਆ, ਐ ਨਹੀਂ ਉੱਥੇ ਹੈਗਾ। ਉਹ ਤੂੰ ਉੱਥੇ ਚਾਕਲੇਟ ਵਾਲੀ ਬਰਫੀ ਤੇ ਡੋਲ ਜਾਂਦੇ ਆ।
ਜੇ ਕੋਈ ਗੱਲ ਕਰਨ ਲੱਗੀ ਆਪਣੇ ਫਰਜ਼ ਵਾਲਾ ਪਾਇਆ ਜਾਂਦਾ।
ਮਾਮਾ ਅਗਲੀ ਨੇ ਰੈੱਡ ਬੁੱਲ ਵੀ ਪੀਤੀ ਉੱਥੇ।
ਤੁਸੀਂ ਤਾਂ ਇੱਥੇ ਨਾ ਚਾਕਲੇਟ ਵਾਲੀ ਬਰਫੀ ਤੇ ਡੋਲ ਜਾਂਦੇ ਆ, ਉੱਥੇ ਤਰ੍ਹਾਂ ਤਰ੍ਹਾਂ ਦੀਆਂ ਬਰਫੀਆਂ ਹੋਣੀਆਂ।
ਮੇਰੇ ਕੰਨ ਜ਼ਿਆਦੇ ਆਵਾਜ਼ ਆਉਣ ਲੱਗ ਪਈ ਹੁਣ ਆ ਕਾਂ ਵਿੱਚ ਵੱਜਦੀ ਆ।
ਹੁਣ ਤੈਨੂੰ ਦੱਸਤਾ ਹਵੀ ਦੇ ਵਿੱਚ ਓਏ ਉੱਥੇ ਉੱਦਾਂ ਵੀ ਹੈ ਨਹੀਂ ਜਿੱਦਾਂ ਤੁਸੀਂ ਕਰਦੇ ਆ, ਉੱਦਾਂ ਵੀ ਹੈ ਨਹੀਂ।
ਉੱਥੇ ਏਦਾਂ ਨਹੀਂ ਆ।
ਜੇ ਇਦਾਂ ਨਹੀਂ ਉੱਥੇ ਉੱਦਾਂ ਵੀ ਨਹੀਂ।
ਹੁਣ ਹੁਣ ਹਾਵੀ ਦੇ ਵਿਆਹ ਤੇ ਨਾ ਕਰਿਓ।
ਹਵੀ ਦੇ ਵਿਆਹ ਦੇ ਮਿਹਨਤ ਵਾਲੀ ਗੱਲ ਆ, ਬਾਬਾ ਸੌਖ ਰੱਖੇ, ਸਾਡੇ ਕਿਤੇ ਡੀਜੇ ਲੱਗ ਜਾਣਾ ਨਾ, ਤੁਹਾਨੂੰ ਸਾਲਾ ਜਲੂਸ ਨਹੀਂ ਕਿਸੇ ਨੂੰ ਕੱਢਣ ਦੇਣਾ। ਤੈਨੂੰ ਇੰਨਾ ਰਾਹ ਤੱਕ
ਅੱਛਾ ਹਾਂ ਵੀ ਹਾਂ ਉਹਦਾ ਵਿਆਹ ਬਾਅਦ ਚ ਹੋਣਾ, ਪਹਿਲਾਂ ਤੁਹਾਡੇ ਹੋਣੇ ਆ।
ਕੱਲੇ ਕੱਲੇ ਜੀ ਦੀ ਆ ਨਾ। ਇੱਕ ਮਿੰਟ ਮੇਰੀ ਗੱਲ ਸੁਣ, ਉਹ ਆ ਸਾਲੇ ਚੱਲ ਹਾਏ
ਆਪਣਿਆਂ ਦੇ ਗੱਲੇ ਨਹੀਂ ਕਰਦੇ।
ਹੁਣ ਆਪਣੇ ਵੀ
ਸਾਡੇ ਮੂੰਹ ਚ ਘੇ ਸ਼ੱਕਰ ਸਾਡੇ ਹੋ ਜਾਣ ਪਹਿਲਾਂ ਦੇਖ।
ਹਾਏ ਗੋਪੀ, ਸਾਨੂੰ ਵੀ ਸੱਦ ਲਾ ਵਿਆਹ ਤੇ।
ਉਹ ਯਾਰ ਹੋਵੇ ਤਾਂ ਸਹੀ ਸਾਲਾ, ਮੈਂ ਤਾਂ ਆਪ ਤਰਸਿਆ ਪਿਆ।
ਸੱਦਾਂਗੇ ਭੈਣ ਜ਼ਰੂਰ, ਪਰ ਗਿੱਧੇ ਵੇਲੇ ਅਸੀਂ ਕਹਿਣਾ ਭੈਣ ਉੱਥੇ ਬਹਿ ਜਾ। ਅਸੀਂ
ਮੇਰੀ ਗੱਲ ਸੁਣ ਇੱਕ ਮਿੰਟ।
ਚੱਲ ਗਿੱਧਾ ਨਾ ਪਾਵਾਂਗੇ, ਡਾਂਸ ਕਰ ਲਵਾਂਗੇ।
ਤੇ ਪਰੌਠਾ ਵੀ ਇੱਕੋ ਹੀ ਮਿਲਣਾ।
ਨਹੀਂ ਨਹੀਂ, ਹਵੀ ਦੇ ਵਿਆਹ ਨੂੰ ਸਭ ਤੋਂ ਪਹਿਲਾਂ ਤੁਹਾਡੀ ਉੱਠ ਕੇ ਮੈਂ ਜ਼ਿੰਮੇਵਾਰੀ ਕੱਲੇ ਕੱਲੇ ਜੀ ਦੀ ਹਾਜ਼ਰੀ ਲੱਗਣੀ, ਕਿਹੜਾ ਗਾਇਬ ਆ ਵਿੱਚੋਂ, ਕਿਹੜਾ ਉੱਥੇ ਬੈਠਾ।
ਹਾਂ।
ਮੈਂ ਤੈਨੂੰ ਇਹਨਾਂ ਦਾ ਤਾਂ ਬੰਦੇ ਕਈ ਗਾਇਬ ਸੀ ਜਿਹੜੇ ਤੈ ਖਿੱਚ ਕੇ ਲਿਆਂਦੇ।
ਐ ਮਾਸੀ, ਮਾਸੀ ਤੂੰ ਕਹਿੰਦੀ ਸੀ ਕਿ ਮੈਂ ਚਾਹ ਬਣਾਉਣ ਲੱਗੀ, ਮੈਨੂੰ ਕਹਿੰਦੀ ਮੰਮੀ ਤੂੰ ਰਸੋਈ 'ਚ ਨਹੀਂ ਆਉਣਾ ਕਰੇ।
ਠੀਕ ਠੀਕ ਆ।
ਸੰਦੀਪ ਕਹਿੰਦੀ
ਹਾਏ ਨੀ ਮੈਂ
ਓਏ ਕੋਲੋਂ ਹੀ ਬਣਾਈ ਜਾਂਦਾ, ਕੋਲੋਂ ਹੀ ਕੋਲੋਂ ਝੂਠ ਬੋਲਦਾ।
ਤੂੰ ਕਿਹਾ ਸੀ, ਤੂੰ ਕਿਹਾ ਸੀਗਾ ਮੈਨੂੰ, ਕਿਹਾ ਸੀ।
ਇਹ ਗੱਲਾਂ ਸਾਰੀਆਂ ਲੁਕੀਆਂ ਸੀ, ਮੈਨੂੰ ਪਰਸੋਂ ਚੌਥੇ ਪਤਾ ਲੱਗੀਆਂ। ਮੂਵੀ ਦੇ ਵਿੱਚ ਦੇਖਿਆ ਸੀ, ਤੂੰ ਕਰਦੀ ਸੀ ਤੇ ਉੱਥੇ ਕਿਤੇ ਕਬਜ਼ਾ ਚੁੰਨੀ ਨਹੀਂ, ਇਹ ਕਿੱਦਾਂ ਕਰਦੀ ਸੀ, ਮਾੜਾ ਜਿਹਾ ਦੇ ਦੇ
ਕਿੰਨੇ ਦੱਸ
ਲੈ ਲੈ।
ਆ ਲੈ। ਇਹ ਇਦਾਂ ਕਰਦੇ ਤੇ ਮੋਹਨ ਕੋ ਬੈਠੀ ਸੀ ਇਹ, ਹਾਏ ਮੋਹਨ ਹੱਥ ਚੱਕੋ ਨਾ ਪਲੀਜ਼ ਇੱਥੋਂ। ਇਹ ਇਦਾਂ ਕਰਦੀ ਸੀ ਐ। ਹਾਂ, ਚਾਹ ਪੀ ਲਈ।
ਆਰਾਮ ਜ਼ਿਆਦਾ।
ਉਹਦੀ ਸੱਸ ਨੂੰ ਪੁੱਛਦੇ ਆ, ਦੇਖ ਹਾਂ, ਸੰਦੀਪ ਤਾਂ ਉਹਦੀ ਮਗਰ ਮਗਰ ਘੁੰਮਦੀ, ਮਗਰ ਮਗਰ। ਯਾਰ ਉਹਦੀ ਸੱਸ ਉਹਨੇ ਘੁੰਮਣਾ ਨਹੀਂ।
ਹਾਏ ਚੱਲ ਭਾਵੇਂ।
ਆਪਣੀ ਮੰਮੀ ਨੂੰ ਛੱਡ ਦੇ, ਨਹੀਂ ਤਾਂ ਸਾਲਾ ਘਰਾਂ 'ਚ ਫਸਾਦ ਪੈਂਦੇ ਆ।
ਐ ਵਿਚਾਰੀ ਦੇ ਨਾਲ ਹਾਏ ਰਾਣੀ।
ਹੈ ਸਾਡੀ ਤਾਂ ਪੁੱਛ ਗਿੱਛ ਹੀ ਹੈ ਨਹੀਂ। ਹਾਂ, ਇਹਦੇ ਨਾਲ ਤਾਂ ਪਿੰਡੇ ਠੀਕ ਸੀ। ਪਿੰਡ ਸਾਲੋ ਇੰਗਲੈਂਡ ਮੁਲਕ, ਲੋਕੀ ਤਰਸਦੇ ਆ ਤੁਹਾਨੂੰ, ਉੱਥੇ ਸੱਦ ਲਏ, ਕੋਈ ਗਲਤੀ ਹੋ ਗਈ ਸੀ ਉਹਦੇ ਕੋਲੋਂ? ਐਦਾਂ ਦੇ ਤੁਸੀਂ ਉੱਥੇ ਡਰਾਮੇ ਕੀਤੇ ਆ। ਹਾਂ, ਕਾਹਦੇ ਧੀਆਂ ਪੁੱਤਾਂ ਦੇ ਮਾਣ, ਧੀ ਕੰਮ ਕਾਰ ਛੱਡ ਕੇ ਸਾਰਾ ਤੁਹਾਡੇ ਮਗਰ ਲਵੇ। ਆਏ ਮੰਮੀ ਜੀ, ਮੰਮੀ ਜੀ, ਮੰਮੀ ਜੀ, ਮੰਮੀ ਜੀ ਕਰੇ। ਇਹ ਇੰਗਲੈਂਡ ਆ, ਉਹਨੂੰ ਬਲੈਤ ਕਹਿ ਦਿੰਦੇ ਆ ਅੱਗੇ, ਜਦੋਂ ਕਿਸੇ ਨੂੰ ਬਾਹਰਲਾ ਪਤਾ ਹੀ ਨਹੀਂ ਸੀ ਹੁੰਦਾ, ਅੱਗੇ ਬਲੈਤ ਕਹਿ ਦਿੰਦੇ ਹੁੰਦੇ ਸੀ। ਹਾਂ, ਤਦੇ ਉੱਥੇ ਕੁੜੀ ਦਾ ਜਲੂਸ ਕੱਢਿਆ ਸੀ। ਇੰਨਾ ਨਾ ਕਢਾਇਆ ਕਰੋ। ਹੁਣ ਤੁਸੀਂ ਹੈ ਨਾ ਹਵੀ ਦੇ ਵਿਆਹ ਤੇ ਜਾਣਾ, ਸਾਰੀ ਕਮਾਂਡ ਮੇਰੇ ਕੋਲ ਹੋਣੀ।
ਆਪਣੀ ਗੱਲ ਕਰੋ।
ਕੱਲੇ ਕੱਲੇ ਜੀ ਦੀ ਮੇਰੇ ਕੋਲ ਕਮਾਂਡ
ਮੁੰਡਾ ਹਜੇ ਨਿਆਣਾ ਹੈ, ਅਸੀਂ ਵਿਆਹੁਣਾ ਨਹੀਂ ਹਜੇ।
ਉਹ ਸਾਲਾ ਕਦੋਂ ਤਾਂ ਵਿਆਹਾਂਗੇ? ਮੇਰੀ ਗੱਲ ਸੁਣ, ਕੱਲੇ ਕੱਲੇ ਜੀ ਦੀ ਮੇਰੇ ਕੋਲ
ਕੀ ਪਤਾ ਅਗਲੇ ਲਵ ਮੈਰਿਜ ਕਰਾ।
ਮੇਰੀ ਗੱਲ ਸੁਣ, ਹਵੀ ਦੇ ਵਿਆਹ ਨੂੰ ਸਭ ਤੋਂ ਪਹਿਲਾਂ ਮੈਂ ਹਾਜ਼ਰੀ ਲਾਉਣੀ ਕੱਲੇ ਕੱਲੇ ਜੀ ਦੀ, ਕੋਈ ਸਾਲਾ ਰੁੱਸ ਰੁੱਸ ਕੇ ਇੱਧਰ ਉੱਧਰ ਨਾ ਗਿਆ ਹੋਵੇ।
ਗਿਣਤੀ ਕਰਨੀ ਆ।
ਗਿਣਤੀ ਕਰਨੀ ਜੀਆਂ ਦੀ। ਮੈਨੂੰ ਪਤਾ ਅੱਧਾ ਮੇਲ ਤਾਂ ਸਾਲਾ ਜਹਾਜ਼ ਦਾ ਇੱਥੋਂ ਹੀ ਭਰ ਕੇ ਜਾਣਾ, ਧਾਨ ਦਾ ਪਰੋਲਾ ਹੈ ਜਿਹੜੇ ਸਾਂਭਣੇ ਆ। ਮੈਂ ਤਾਂ ਵਾਲੀ ਗੱਲ ਆ ਭੈਣ, ਪਹਿਲੇ ਕਹਦੇ ਸੀ, ਜਿਆਦਾ ਇਹਨਾਂ ਸਾਲਿਆਂ ਨੂੰ ਵੱਖਰਾ ਉੱਥੇ ਟੈਂਟ ਲਵਾ ਕੇ ਥੱਲੇ ਗੱਦੇ ਸਟਾ ਦਿਓ। ਇਹਨਾਂ ਨੇ ਹੋਟਲ 'ਚ ਵੀ ਕੱਦ ਪਾਉਣਾ।
ਨਹੀਂ, ਜਦੋਂ ਨਾ ਮੇਰੀ
ਇਹਨਾਂ ਨੇ ਤਾਂ ਚਾਰ ਦਿਨ ਸੌਣਾ ਹੀ ਨਹੀਂ, ਜਿੱਦਾਂ ਦੇ ਗੱਦੇ ਦੇਖ ਕੇ ਉੱਥੇ ਉਹ ਗੁੱਟੀ ਆ ਜਾ ਗੱਦਾ ਵਾ।
ਨਹੀਂ, ਜਦੋਂ ਨਾ, ਜਦੋਂ ਗੋਪੀ
ਪੋਲਾ ਆ। ਮੈਂ ਤਾਂ ਬਾਥਰੂਮ ਚ ਗਈ, ਮੈਨੂੰ ਤਾਂ ਸਾਲਾ ਟੋਇਲਟ ਵਾਲੀ ਸੀਟ ਦੀ ਪ੍ਰੈਸ਼ਰ ਦਾ ਹੀ ਨਹੀਂ ਪਤਾ ਲੱਗਾ ਜੀ ਕਿੱਥੋਂ ਚੱਲਦਾ।
ਨਹੀਂ, ਜਦੋਂ ਨਾ ਇਹਨਾਂ ਨੇ ਉਹ ਜਦੋਂ ਮੇਰੀ ਫਾਈਲ ਲੱਗੀ, ਜਦੋਂ ਮੇਰੀ ਫਾਈਲ ਲੱਗੀ ਇੰਗਲੈਂਡ ਦੀ, ਮੈਂ ਕਿਹਾ ਮਾਸੀ ਮੈਂ ਕਿੱਥੇ ਰਹਿਣਾ?
ਹੈਰਾਨ ਹੋ ਜਾ।
ਮੈਂ ਤਾਂ ਸੰਦੀਪ ਨੂੰ ਕਹਿ ਰਹਿਣਾ ਇੱਥੇ ਮੰਜੇ ਤੇ ਮਨੀ, ਇੱਥੇ ਕਿ ਮਨੀ ਪੈ ਜਾਊਗਾ।
ਇਹ ਖੈਰਿਆਂ ਵਾਲੀ ਪੇਟੀ ਆ ਮੀਤੋ ਦੀ, ਜਿੱਥੇ ਸਾਰੇ ਆ ਜਾ, ਬਹੁਤ ਜਗ੍ਹਾ ਆ, ਆ ਜਾ, ਉੱਥੇ ਕੇ ਪਾ ਲੈਣੇ ਆ।
ਇਹ ਆਈ ਸੱਚੀ ਭੈਣ।
ਕਿਹੜੀ ਹੈ?
ਹੈਂ? ਮੀਤੋ।
ਕਰਦੀ ਹੁੰਦੀ ਸੀ, ਹੁਣ ਵੀ ਮੀਤੋ ਹੈਗੀ ਆ ਹਲੇ, ਪਹਿਲੇ ਤੋਰ ਕੇ ਰਾਜੀ ਆ ਉਹਨੂੰ।
ਹੋਰ ਗਿਆ।
ਉੱਥੇ ਨਹੀਂ ਏਦਾਂ ਪੈਂਦੇ।
ਹੁਣ ਗਾਹ ਵਾਸਤੇ ਤੁਸੀਂ ਇੰਗਲੈਂਡ ਜਾਣਾ।
ਇੰਗਲੈਂਡ ਜਾਣਾ, ਆਪਣੇ ਪਰੌਠੇ ਮਹੀਨੇ ਦੇ ਨਾਲ ਲੈ ਜਾਇਓ। ਫੇਰ ਤੁਹਾਨੂੰ ਅਗਲੀ ਦਿੰਦੀ ਨਹੀਂ।
ਤੁਸੀਂ ਕਰਨਾ, "Hello, hi, how are you? I'm fine." ਠੀਕ ਹੈ ਨਾ?
ਮੈਨੂੰ ਅੰਗਰੇਜ਼ੀ ਆਉਂਦੀ ਹੈ।
ਉਹ ਤੂੰ ਸਿੱਖ ਕੇ ਜਾ, ਕਹਿ, "Hello, hi."
Hello.
Hi.
Hi.
How are you?
How are you?
I am fine.
ਹਾਂ, fine.
I fine ਨਹੀਂ, I am fine.
I fine.
I fine. I am fine.
I fine.
I am fine.
ਮਾਸੀ, ਕੋਈ ਉਧਰਲਾ ਗੋਰਾ ਦੇਖ ਕੇ ਉਹ ਕਰਾ ਲਈ।
I am
paper work.
ਤੂੰ ਹੁਣ ਇੰਗਲਿਸ਼
ਮਾਸੀ, ਤੂੰ ਗੋਰਾ ਦੇਖ ਕੇ ਵਿਆਹ ਕਰਾ ਲੈ, ਸਿਟੀਜ਼ਨ ਹੋ ਜਾਏ।
ਗੋਰਾ ਖਾਵੇ, ਸੋਨੇ ਵਰਗੇ ਮੇਰੇ ਨਿਆਣੇ, ਸੋਨੇ ਵਰਗਾ ਆਦਮੀ, ਮੈਂ ਗੋਰੇ ਨੂੰ ਫੂਕਣਾ?
ਆਪਾਂ ਸਿਟੀਜ਼ਨ ਨਹੀਂ ਹੋਣਾ, ਭੈਣ ਨੂੰ ਸਿਟੀਜ਼ਨ ਨਹੀਂ ਹੋਣਾ।
ਬੁੱਢੇ ਬਾਰੇ ਸਿਟੀਜ਼ਨ।
ਸਿਟੀਜ਼ਨ ਹੋਣਾ ਸੀ, ਲੱਕੜਾਂ 'ਚ ਹੋਣਾ।
ਤੂੰ ਹੋ ਜਾਈ ਸਿਟੀਜ਼ਨ। ਠੀਕ ਹੈ, ਤੂੰ ਲੱਭ ਲੈ ਗੋਰੀ, ਇਹਨੂੰ ਛੱਡ ਤੂੰ, ਓਦਾਂ ਵੀ ਤਾਂ ਚੇਂਜ ਕਰਨੀ ਆ।
ਹਾਂ, ਮੇਰੀ ਗੱਲ ਸੁਣ। ਹਾਂ, ਸੰਤਾ ਗੁਰਜੀਤ ਹੁਣ ਕਹਿੰਦਾ ਸੀ, ਕਹਿੰਦਾ ਗਰਮੀ ਆ, ਆ ਜਾਵੋ।
ਉਹ ਮੈਂ ਤਾਂ ਵਾਲੀ ਗੱਲ ਆ, ਤੂੰ ਕਹ ਗਰਮੀਆਂ ਤੇਰੀਆਂ ਬਹੁਤ ਔਖੀਆਂ ਲੰਘਣਗੀਆਂ, ਇਹਨਾਂ ਨੇ ਤਾਂ ਏਸੀ ਚੋਂ ਨਹੀਂ ਨਿਕਲਣਾ। ਇਹ
ਉੱਥੇ ਨਹੀਂ ਏਸੀ ਲੱਗਦੇ।
ਉਹਦੇ ਪੱਕੇ ਲੱਗੇ ਵਾ।
ਠੰਡ।
ਪੱਕੇ ਲੱਗੇ ਵਾ ਕੰਧਾਂ ਦੇ ਨਾਲ।
ਸੋਹਣੀ ਆ।
ਬਸ ਆ ਚੀਜ਼ ਨੂੰ ਭੈਣ ਨੂੰ ਤਰਸਦੇ ਰਹਿੰਦੇ ਆ, ਭੈਣ ਕਦ ਆਵੇ, ਕਦੋਂ ਸਾਡੇ ਲਈ ਕੱਪੜੇ ਲੈ ਕੇ ਆਵੇ।
ਉਹ ਦੇਖ ਆਹ ਮੰਗੇ ਦੇ ਕਿੰਨੀਆਂ ਲਿਆਂਦੀਆਂ।
ਲੈ ਬਸ ਇਸ ਗੱਲੋਂ ਭੈਣ ਨੂੰ ਚੇਤੇ ਕਰਦੇ ਆ, ਹੋਰ ਕੋਈ ਨਹੀਂ।
ਨਹੀਂ, ਉਹ ਵੇਖ ਲਾ ਉਹਦੇ ਆਈ ਜਾਂਦੀਆਂ ਨੇ।
ਹਲੇ ਪਾ ਤਾਂ ਲੈਣ ਦੇ ਪੂਰੀਆਂ।
ਅੱਛਾ, ਨਹੀਂ ਨਹੀਂ, ਮੈਂ ਤਾਂ ਕੁਛ ਨਹੀਂ।
ਚੱਲ ਮੇਰੇ ਲਈ
ਆ ਤੇਲੇ ਵੀ ਪੁੱਤ, ਤੇਲੇ ਵਿੱਚ ਹੀ ਆ।
ਆ ਮੇਰੇ ਲਈ ਆ ਪੁਰਾਣੇ ਸਵੈਟਰ।
ਨਹੀਂ, ਹਾਂ ਹਾਂ, ਤਾਂ ਹੁਣ ਦਿੱਤੇ ਆ ਮਾਸੜ ਦੇ।
ਇਹ ਤਾਂ ਮਾਸੜ ਦੇ।
ਆਹ ਤਾਂ ਆਹ ਦੇ ਆ ਪਜਾਮੇ ਦਿੱਤੇ ਤੈਨੂੰ, ਆਹ ਦੇ ਕਿੰਨੇ ਸੋਹਣੇ ਆ।
ਕਿਹੜੇ?
ਆਹ ਦੇ ਦੋ, ਆਹ ਦੇ, ਆਹ ਦੇ ਆਹ ਪਜਾਮੇ ਆ ਪੁੱਤ ਜਿਹੜੇ ਤੇਰੇ ਆਉਂਦੇ ਤੂੰ ਪਾ ਲਾ।
ਇਹ? ਉਹ ਫਿਰ ਉਹ ਝੱਗੇ ਦਾ ਉਹਨੂੰ ਦੇਤੇ।
ਆਹ ਦੇ, ਆਹ ਦੇ, ਆਹ ਦੇ, ਆਹ ਦੇ ਕੋਟੀਆਂ ਆ।
ਇਹ ਤਾਂ ਡੈਡੀ ਦੇ ਪਾਉਣ ਵਾਲੀਆਂ।
ਸੌਰੀ ਗੋਪੀ, ਤੇਰੇ ਲਈ ਹੈ ਨਹੀਂ
ਡੈਡੀ ਲਈ ਆ।
ਆਹ ਪੈਂਟ ਆ, ਮੰਦੇ ਦੇ ਤਾਂ ਨਹੀਂ ਆਉਣੀ, ਤੁਹਾਡੇ ਹੀ ਹੋਣੀ ਆ।
ਮੇਰੇ ਵੀ ਨਹੀਂ ਆਉਣੀ ਭਾਜੀ, ਇਹ ਮੇਰੇ ਲੱਕ ਖੁੱਲੋ ਕੋ ਟੈਟ ਛੋਟਾ।
ਤੇਰੇ ਆਉਣੀ, ਉਹਦੇ ਆ ਜਾਣਾ। ਆਹ ਦੇ, ਆਹ ਦੇ, ਆਹ ਦੇ ਕੋਟੀ ਕਿੰਨੀ ਸੋਹਣੀ ਤੇਰੇ।
ਯਾਰ ਸਾਰਾ ਤਾਂ ਇਹਦਾ ਇਹਨਾਂ ਲਈ, ਮੇਰੇ ਲਈ ਕੀ ਲਿਆਂਦਾ?
ਤੇਰੇ ਲਈ ਆ ਇਹ, ਵਿੱਚੋਂ ਤੇਰੇ ਵੀ ਆ।
ਕੀ ਆ ਹਾਲ ਦੇ ਗੋਪੀ ਦਾ।
ਕੀ ਆ?
ਗੋਪੀ ਲਾ ਵੀ ਆ।
ਸਾਰੇ ਕੱਪੜੇ ਫਰੋਲ ਮਾਰੇ, ਮੇਰਾ ਕੀ ਆ?
ਨਹੀਂ, ਆ
ਨਹੀਂ, ਮੈਂ ਹੀ ਕਿਹਾ ਸੀ ਸੰਦੀਪ ਨੂੰ ਲਿਆਈ ਨਾ, ਟੀ-ਸ਼ਰਟਾਂ ਨਹੀਂ ਆਉਂਦੀਆਂ ਤੁਹਾਡੇ।
ਆ ਦੇਖ, ਆ ਜਿਹੜਾ ਆਹ ਜਿਹੜਾ ਆਹ
ਅੱਛਾ,
ਸੰਦੀਪ, ਹਰ ਵਾਰੀ ਤੂੰ ਲਿਆਉਂਦੀ ਐ, ਇਹਨਾਂ ਦੇ ਆਉਂਦੀਆਂ ਨਹੀਂ ਹੈ।
ਨਾ,
ਕੀ ਆ? ਕੀ ਆ?
ਇਹ ਵਧੀਆ ਆ। ਆਹ ਵਧੀਆ ਆ, ਜਿਹੜਾ ਨੰਬਰ ਲੱਗਾ ਆ।
ਕੀ ਕੀ ਲੱਗਾ ਇਹ?
ਆਹ ਇਹ ਵਧੀਆ ਆ ਜੋ ਇਹ।
ਇਹ ਤੈਨੂੰ ਕਹਿੰਦਾ ਦੱਸਿਆ ਵਧੀਆ?
ਲੈ ਮੈਨੂੰ ਪਤਾ ਆ। ਆ ਦੇਖ, ਆ ਦੇਖ ਕਿੰਨੀ ਸੋਹਣੀ ਨਿੱਘੀ ਆ। ਦੇ ਨਿੱਘੀ ਕਿੰਨੀ ਆ ਆਹ।
ਨਹੀਂ
ਅੱਛਾ, ਆ ਤੇਰੇ ਆ ਲੈ।
ਇਹਦੇ ਨਾਲ ਉਦਾਂ ਮੈਨੂੰ ਬੋਰੀ ਸਮਾ ਦੇ।
ਕਿਉਂ? ਆ ਦੇਖ, ਆ ਦੇ, ਆ ਕਮੀਜ਼ ਆ, ਤੇਲੇ ਹੀ ਆ ਇਹ।
ਮੇਰੇ ਲਈ ਕੀ ਲਿਆਂਦਾ? ਮੇਲੇ ਨਹੀਂ ਕੁਛ ਵੀ ਲਿਆਂਦਾ। ਨਹੀਂ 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 ਨਹੀਂ, ਉਹਦੇ ਪਾਪਾ ਦੇਖਦਾ ਉਹਦੇ
ਆਓ ਫਿਰ ਲੈ ਤਾਂ ਮੇਰੇ ਪੁੱਤ ਦੇ ਵੀ ਆਇਆ ਤੇਰੇ।
ਵੇ ਮਿਲ ਦੇਖਿਆ ਬਾ। ਠੀਕ ਆ, ਤੁਸੀਂ ਕਰਦੇ ਹੀ ਉਹਦਾ ਆ।
ਨਹੀਂ ਤੇਰੇ ਲੈ ਮੇਰਾ ਪੁੱਤ ਆ ਤੇ ਤੇਰੇ ਨੂੰ।
ਨਹੀਂ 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 ਨਹੀਂ, ਮੇਰੇ ਲਈ ਨਹੀਂ ਲਿਆਂਦਾ ਗੋਬੇ, ਉਹਦੇ ਲਿਆਉਂਦਾ।
ਆ ਦੇ, ਆ ਦੇ, ਤੇਰੇ ਵੀ ਆਉਣੀਆਂ।
ਮੈਂ ਹੀ ਕਰਾਂ, ਮੇਰੇ ਪਤਲਾ ਮੈਂ
ਪਤਲਾ ਤੇਰੇ ਵੀ ਆ ਜਾਣੀਆਂ ਤੇ
ਨਹੀਂ ਆਉਣੀ, ਭਾਵੇਂ ਮੈਨੂੰ ਦੋ ਥੱਲੇ ਮੇਰੇ ਰੂੰ ਪਾ ਦੇ ਤਾਂ ਨਹੀਂ ਆਉਣੀ।
ਥੱਲੇ ਪਾ ਕੇ ਕੱਪੜੇ ਸਿਆਲਾਂ ਨੂੰ ਪਾ ਕੇ ਕੋਟੀਆਂ ਪਾਉਣੀਆਂ ਥੱਲੇ।
ਸਿਆਲ ਨੂੰ ਵੀ ਪਾ ਸਕਦੇ, ਨਿੱਘ ਵੀ ਦਿੰਦੀ ਹੈ।
ਨਾ ਨਾ ਨਾ, ਇੱਥੋਂ ਫਰਕ ਫਰਕ
ਨਹੀਂ ਮੈਂ ਤੇ ਇੰਨਾ ਨਹੀਂ ਫਰਕ ਕਰਦੀ ਪੁੱਤ।
ਕਹਿ ਕੀਤਾ ਫਰਕ।
ਹਾਂ ਲੈ ਮੰਨੀ ਦੇ ਵੀ ਆ, ਤੂੰ ਵੀ ਪਾ ਕੇ
ਨਹੀਂ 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 ਨਹੀਂ।
ਦੋ ਆ, ਇੱਕ ਆ, ਇੱਕ ਆ।
ਦੇਖ ਲੈ। ਆ ਪਾ ਕੇ ਤੂੰ ਦੇਖ।
ਆ ਅੱਧੀ ਆ ਕਾਲੀ ਆ, ਪੂਰੀ ਆ ਗ੍ਰੀਨ।
ਹਾਂ, ਨਹੀਂ, ਇਹ ਮੇਰੇ ਵੱਖਰੇ ਪਾ ਦਿਓ ਨਾ ਪਲੀਜ਼।
ਆ ਪਾ ਲੈ ਪੁੱਤ ਤੂੰ ਨਹੀਂ। ਨਹੀਂ ਇਕੱਠੇ ਲੈ ਕੇ ਜਾਵੋ। ਇੱਥੇ ਲਿਫਾਫਾ ਦੇਖ ਰਾਣੋ।
ਲਿਫਾਫੇ ਦੇਣ ਦੀ ਮਾਰੀ।
ਮੈਂ ਦਿਨ ਨਹੀਂ, ਮੈਂ ਲਿਫਾਫਾ ਦੇਣ ਲੱਗੀ ਆ।
ਤੂੰ ਤਾਂ ਲਿਫਾਫੇ ਦੁਕਾਨਾਂ ਵਾਲੇ ਤੋਂ ਬਥੇਰੇ ਲੁੱਟ ਲੁੱਟ ਕੇ ਲਿਆਉਂਦੀ ਆ।
ਮਾਸੀ, ਆਹਾ ਪਲਾਸਟਿਕ ਰੇੜੀ ਰੂੜੀ ਪਾਉਣੀ ਆ ਜਿਹੜੀ ਆ ਇੰਨੀ ਰੱਖੀ ਆ।
ਹਾਂ, ਇਹ ਤਾਂ ਦਿਲ ਘਟਣ ਲੱਗ ਪੈਣਾ ਜੇ ਕਿਤੇ ਨਿਕਲ ਗਈਆਂ ਚੀਜ਼ਾਂ ਨਾ।
ਕਿਉਂ,
ਇਹ ਚਾਦਰਾਂ ਦੇਖ ਕੇ ਦੇਖ ਕੇ ਜੀ ਨਹੀਂ ਆ।
ਇਹਨਾਂ ਨੂੰ ਕੀ ਹੋਇਆ ਆ?
ਚਲੋ ਫੇਰ ਆਪਾਂ ਚੱਲੀਏ।
ਇਹ
ਕਹਿੰਦੀ ਇਹਨਾਂ ਨੂੰ ਦੇਖ ਦੇਖ ਜੀਂਦੀ ਆ।
ਦੇਖ ਕੇ ਜਿੰਨੀ ਆ, ਚਲੋ ਫੇਰ ਚੱਲੀਏ।
ਆ ਭਾਂਡਿਆਂ ਨੂੰ
ਨਹੀਂ ਅਸੀਂ ਆ ਚੱਲ ਜਾਂਦੇ ਆ। ਇਹ ਆ ਬਹੁਤ ਸੋਹਣੇ ਆ ਨਾ।
ਇਹਨਾਂ ਨੂੰ ਦੇਖ ਕੇ ਜੀਂਦੀ ਆ।
ਹਾਂ,
ਚਾਦਰਾਂ ਕਿਹੜੀਆਂ?
ਇਹ ਤਾਂ ਵਿੱਚ ਪਈਆਂ ਨੇ।
ਆਹ ਡੈਡੀ ਮੇਰੀ ਉਹ।
ਉਹ ਡੈਡੀ ਦੇ ਮੁੰਡੇ ਨੂੰ ਵੀ ਕੁਛ ਦੇ ਦੋ।
ਆਮ ਸੌਰੀ।
ਪਾ ਲਈ ਜੇ ਕੋਈ ਨਾ।
ਮਾਸੀ, ਮੇਲੇ ਕੀ ਆ?
ਮੰਨੇ ਲੈ ਦੀਗੇ।
ਪਹਿਲਾਂ ਮੇਲੇ ਦੱਸ ਕੀ ਆ?
ਤੇਲੇ ਬਥੇਰਾ ਕੁਛ ਆ, ਭੈਣ ਨੂੰ ਪੁੱਛ ਲਾ।
ਮਾਸੀ, ਇਹਨੂੰ ਲਵ you ਕਹਿ ਦੇ।
ਕਿਹਨੂੰ?
ਇਹਨੂੰ ਉਹ
ਮੈਂ ਕਾਹਤੇ ਲਵ you ਕਵਾਂ?
ਕਿਆ ਤੇਰਾ ਪ੍ਰਾਹੁਣਾ ਹੈ ਕਹਿ।
ਮੈਂ Love you.
ਲੱਭ ਚ।
ਇਹਦਾ ਗੱਲ ਇਹ ਕਿਸ ਕਰਦੇ?
ਮੈਂ ਨਹੀਂ ਕਿਸੇ ਕੁੱਸੀ ਕਰ ਮੈਂ
ਉਹ ਮਾੜੀ ਹੈ ਮਾਸੀ, ਮਾੜੀ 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 ਹੈ ਮਾੜੀ।
ਨਹੀਂ।
ਉਹ ਮਾਸੀ, ਏਦਾਂ ਕਰਦੇ, ਫਲਾਈਂਗ ਕਿਸ ਦੇ ਦੇ, ਏਦਾਂ ਆ ਦੇ ਏਦਾਂ।
ਮੈਂ ਗਾਣਾ ਬਣਾਇਆ ਕਰ ਐਵੇਂ।
ਇਹ ਚੱਲ ਵੇ ਹੁਣ ਇੱਕ ਵਾਰੀ I miss you ਕਹਿ ਦੇ।
ਇਹ ਕੀ ਕਹਾਂ?
I love you.
I love you ਕਹਿਤਾ ਮੈਂ ਬਸ। ਆ ਲੈ ਸੰਦੀਪ, ਮੇਰਾ ਆ ਲੈ ਹੋਰ ਰਾਜ ਕਰ ਦੇ।
ਪਰ ਪਹਿਲਾਂ ਕਾਹਦੇ ਕਿਹਾ ਮੈਂ ਨਹੀਂ ਕਹਿੰਦੀ?
ਨਹੀਂ ਕੋ ਲੱਭ ਲੱਭ ਦੂਆ ਨਹੀਂ ਕਹਿਣਾ ਮੈਂ ਕੁਛ ਹੋਰ।
ਕੀ?
ਬਈ ਮਨੀ ਤਾਂ ਹੱਦੇ ਹੀ ਟੁੱਟ ਗਈ ਮਨੀ ਦੀ ਤਾਂ ਮੇਰੇ ਮੇਰਾ ਮਨਾ ਤਾਂ ਗੋਡਾ
ਸੋਹਣੀ ਲੱਗਦੀ।
ਮਨੀ ਇਹਦੀ ਫਿਟਿੰਗ ਕਰਾ ਲਈ, ਤੂੰ ਸਹੀ ਹੋ।
ਵਾਹਿਗੁਰੂ ਪਾ ਕੇ ਦੇਖ ਲਵਾਂ।
ਮੇਰੇ ਕੀ ਆ?
ਤੂੰ ਪਾ ਲੈ ਪੁੱਤ, ਮੈਂ ਤੈਨੂੰ ਕਹਿੰਦੀ ਪਾ ਕੇ ਦੇਖ ਅਤੇ ਜੋ ਮਰਜ਼ੀ ਭੈਣ ਤੋਂ ਲੈ ਲਾ।
ਮੇਰੇ ਲਈ ਕੀ- ਇੱਕ ਮਿੰਟ। ਹਾਂ, ਹੈ ਕੀ ਆ ਮੇਰੇ ਲਈ ਲਿਆਂਦਾ, ਦੱਸੋ ਤਾਂ ਸਹੀ। ਆਹ ਜੁੱਤੀਆਂ ਇਹ ਗੁੱਡੀ ਦੀਆਂ, ਉਹ ਰਾਣੋ ਦੇ ਮੁੰਡੇ ਲਈ ਕੀ ਆ, ਪਹਿਲਾਂ ਇਹ ਦੱਸੋ।
ਇਹ ਰਾਣੋ ਲਈ ਆ, ਰਾਣੋ ਲਈ ਆ। ਬੇ ਉਹਦੇ ਕੱਪੜੇ ਪਏ ਬਹੁਤ ਆ।
ਰਾਣੋ ਦਾ ਮੁੰਡਾ ਜੋ ਮੰਗ ਲਵੇ ਉਹੀ ਦੇ ਦੇਣਾ।
ਜੋ ਮੰਗੇ ਰਾਣੋ ਦਾ ਮੰਗੇ।
ਮੇਰੇ ਲਈ ਨਹੀਂ ਲਿਆਂਦਾ ਕੋਈ
ਤੇ ਤੈਨੂੰ 5 ਪਾਉਂਡ ਦੇਣੇ ਪੈਣੇ।
ਮਰ ਗਿਆ।
ਯਾਰ, ਸਾਰੇ 5 ਪੌਂਡ ਐ।
ਉਹ ਥੋੜੇ ਆ ਬੱਚ 500 ਬਣ ਜਾਣਾ।
ਮਾਸੀ, ਤੇਰੇ ਹੌਲ ਪੈ ਗਿਆ 5 ਪੌਂਡ ਨੂੰ ਵੀ।
ਹਾਂ। ਨਾ ਪਤਾ, ਮੈਂ ਤਾਂ ਤੁਹਾਨੂੰ ਕਦੀ ਵੀ ਨਹੀਂ ਕਹਿੰਦੀ ਕੁਛ ਵੀ।
ਸਾਡੇ ਲਈ ਲਿਆਂਦਾ, ਮੇਲੇ ਦੱਸ ਕੀ ਲਿਆਂਦਾ?
ਨਾ।
ਹੁਣ ਤਾਂ ਜੀਜਾ ਹੀ ਲਿਆਊ ਜਦੋਂ ਆਊ।
ਆਹ ਤਾਂ ਆਹ ਤਾਂ ਉਹਦੀ ਕੁੜੀ ਨੂੰ ਦੇਣਾ ਆ ਹੁਣ।
ਲਓ ਜੀ ਮੁੰਡੇ, ਚਾਟ ਮਸਾਲਾ, ਦੇਗੀ ਮਿਰਚ ਖਿੱਚ ਕੇ ਕੰਮ ਨੂੰ ਸਰ ਜੀ। ਪੂਰਾ ਮੁੰਡਿਆਂ ਨੇ ਤਾਮਾ ਜਾਮਾ ਪੂਰਾ ਫਿੱਟ ਕੀਤਾ ਪਿਆ, ਖਿੱਚਿਆ ਪਿਆ।
ਪੂਰਾ ਜੀ ਪੂਰਾ।
ਓਕੇ, ਓ ਮਾਈ ਗੋਡ, ਜੋਰਡਨ ਸੰਧੂ ਵੀ ਆਇਆ। ਭਾਈ ਪਲੀਜ਼ ਮਾੜਾ ਜਿਹਾ ਇੱਧਰ autograph sir, excuse me sir. ਤੁਸੀਂ ਇੰਨਾ ਲੀਨ ਕਾਹਦੇ ਹੋਈ ਜਾਂਦੇ ਆ? ਜੋਰਡਨ ਸੰਧੂ ਬਿਮਾਰ ਆ ਥੋੜੇ ਦਿਨਾਂ ਤੋਂ ਚੱਲਦੇ। ਇੱਕ ਮਿੰਟ ਸਰ, ਇੱਧਰ ਨੂੰ ਕਰਿਓ। ਓਏ ਹੋਏ ਜਾਨ, ਪੂਰਾ ਕੰਮ ਖਿੱਚਿਆ ਹੈ। ਪੂਰੀ ਸੇਵਾ ਚੱਲ ਰਹੀ ਹੈ। ਰਹਿ ਨਾ ਜਾਵੇ ਕੋਈ ਵੀ, ਬਤਾ ਦਿਓ ਵੇ ਤੁਸੀਂ ਮੈਨੂੰ ਫੇਰ ਲਾਂਭਾ ਦੇਣਾ। ਕਹਾਂ ਅੰਕਲ ਜੀ? ਹਾਂਜੀ, ਆ ਜਾਓ ਪਾਪਾ ਜੀ। ਲੰਘਣਾ ਬਾਬਾ ਜੀ ਕਿ ਉੱਦਾਂ ਸੇਵਾ ਕਰਾਉਣ ਨੂੰ ਦਿਲ ਕਰ। ਓ ਸੌਰੀ, ਸੋ ਸੌਰੀ। ਹਾਂਜੀ, ਲੈ ਬਈ ਔਜਲਾ ਆ ਗਿਆ। ਔਜਲੇ ਭਰਾ, ਸ਼ਰਟ ਕਿਹਦੀ ਪਾਈ ਆ, ਸੱਚ ਸੱਚ ਦੱਸੀ। ਚੰਦੂ ਕੇ ਚਾਚਾ ਨੇ ਚੰਦੂ ਕੀ ਚਾਚੀ ਕੋ ਚਾਂਦਨੀ ਸੇ ਚਮੜੀ ਤੇ ਚਟਨੀ ਚਟਾਈ। ਕਿਤੇ ਨਾ ਕੋਈ ਸ਼ਬਦ ਲਾਉਣ ਵਾਲਾ ਹੋਵੇ, ਲਾਲੀ ਕਿਤੇ ਸੱਦ ਲਈਏ। ਲਾਲੀ ਯਾਰ ਆਇਆ ਨਹੀਂ ਹੈ ਨਾ, ਖੈਰਾ ਉਹਨੂੰ ਸੱਦ ਲੈਂਦੇ, ਸ਼ਬਦ ਲਾ ਦਿੰਦਾ ਚਾਰ, ਬੰਦਾ ਇਦਾਂ ਲੱਗਾ ਰਹਿੰਦਾ, ਬੰਦਾ ਹੋਰ ਹੌਸਲੇ 'ਚ ਆਉਂਦਾ। ਤੈਨੂੰ ਪਤਾ ਜਦੋਂ ਫਿਰ ਜਹਾਜ਼ ਚੜ, ਉਹ ਜਹਾਜ਼ ਬਾਬਾ ਜਹਾਜ਼ ਮੂੰਹ ਚੋਂ ਨਿਕਲਿਆ ਆ ਤਾਂ ਵੇ ਬਾਬੇ ਦੀ ਕਰਮਾਂ ਤੇ ਹੀ ਆ, ਹਨਾ। ਜਦੋਂ ਕਿਤੇ ਟਰੱਕ ਜ਼ੋਰ ਜਿਹਾ ਲੈਂਦਾ, ਨਾਲੇ ਬੁੜੀਆਂ ਜਕਾਰਾ ਛੱਡ ਦਿੰਦੀਆਂ, ਚੱਕ ਦੋ। ਦਿਓ ਦਿਓ ਦਿਓ।
ਸਾਡਾ ਨੈਟ ਨਹੀਂ ਚੱਲਦਾ, ਤੁਸੀਂ ਵੱਖਰਾ ਹੀ ਟਾਵਰ ਲਵਾਇਆ ਭਾਜੀ। ਅਸੀਂ ਸਾਰੇ ਆ ਜੋ ਚੈ ਆਪਣੀ ਮੁੰਨੀ ਲੈ ਆ ਤੇ ਮਾਸਟਰ ਸ਼ੈਫ ਲੜ ਨਾ ਪਿਓ, ਦੋਨੇ ਜਣੇ ਹੱਥ ਲਾ ਲਓ ਭਾਜੀ, ਦੋ ਹੀ ਜਣੇ ਹੱਥ ਲਾ ਲਓ ਆਪਸੀ। ਹੈ ਥੋੜੀ ਆ ਲੈ ਆ। ਆਹੋ, ਸਾਰਿਆਂ ਦੀ ਆ ਰਹੀ ਆ। ਚੱਲ ਭਾਈ, ਇੱਕ ਡੱਬੀ ਨੇ ਸਾਰ ਲਿਓ ਹੁਣ। ਥੋੜੀ ਆ, ਹੋਰ ਲੈ ਕੇ ਆ। ਕਿਹੜਾ ਭਾਜੀ? ਕਿਹੜਾ ਭਾਜੀ? ਹੁਣ ਕਹ ਭਾਜੀ ਇੱਧਰ ਆ ਜਾਓ। ਭਾਵਾਂ ਜਿਹੜਾ ਮਰਜੀ ਆ, ਆਪਣਾ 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 ਦਾ ਖਾਸ ਕਰਕੇ ਆਵੇ। ਤੂੰ ਕਹ ਇੱਧਰ ਆ ਅੱਬੀ ਕੇ ਅੱਬੀ ਹੈ। ਏ ਇੱਕ ਤਾਂ ਬੰਦੇ ਚਾਹ ਵਾਲੇ ਵੀ ਉਦਾਂ ਤੁਰਦੇ ਨਹੀਂ ਇਹ। ਇਹ ਚੱਕੋ ਜੀ, ਚਾਹ ਤੋਂ ਬਗੈਰ ਤੁਰਦੇ ਨਹੀਂ। ਹਾਂਜੀ ਬਾਈ। ਹੈ ਚਲੋ ਇੱਕ ਉਹ ਯਾਰ ਇੱਕ ਟੋਲਾ ਹੋਰ ਭਾਜੀ। ਹੈਲੋ ਇੰਸਟਾ ਸਨੈਪਚੈਟ ਭਾਜੀ, ਇੱਕ ਤੁਸੀਂ ਵੀ ਕੱਟੋ ਕੁਛ ਹੋ ਤੇ ਸੇਬ ਬਹੁਤ ਪਏ ਆ। ਕੱਟੋ ਕੱਟੋ ਕਰਦਾ ਜਿੰਨੀਆਂ ਮਰਜੀ, ਤੇਰੇ ਲਈ ਅਸੀਂ ਤਾਂ ਤਲਵਾਰਾਂ ਵਿੱਚ ਕਰ ਦਵਾਂਗੇ।
ਮੈਂ ਕਿਹਾ ਮੇਰੀ ਗੱਲ ਸੁਣ, ਮੈਂ ਪਾਪੇ ਉਹਨਾਂ ਦੇ ਲਿਜਾ ਸਕਦਾ ਲਫਾਫਾ ਬਾਅਦ ਚ?
ਜਿੰਨਾ ਮਰਜੀ, ਇੱਥੇ ਨਾ ਨਹੀਂ ਹੈਗੀ, ਭਾਵੇਂ ਪਰਾਤ ਭਰ ਕੇ ਲੈ ਜਾਓ। ਅੰਦਰ ਕੀ ਇਹਨਾਂ ਨੇ ਵੱਖਰਾ ਹੀ ਸਿਸਟਮ ਚਲਾਇਆ ਆ। ਦੇਖੋ ਜਾਨ, ਓ ਮਾਈ ਗੋਡ, ਮੁੱਖ ਸੇਵਾਦਾਰ ਤਾਂ ਹੋਣਾ। ਦੇਖਿਓ ਵਿਚਾਰਾ ਰਗੜਾ ਹੀ ਨਾ ਦਿਓ ਸਾਈਡ ਤੇ, ਇੱਕ ਜਿਹੜਾ ਔਖਾ ਸੌਖਾ ਨਿਕਲ ਲਓ। ਸੇਵਾ ਤਾਂ ਸਾਰਿਆਂ ਦੀ ਲੱਗਣੀ ਇਕੱਠਿਆਂ ਦੀ। ਸ਼ਾਬਾਸ਼ ਸ਼ਾਬਾਸ਼। ਆਪਣੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਉਹ ਬੋਲੇ ਭਾਜੀ, ਆਹ ਮੁੰਡਾ ਹੈ ਨਾ ਆਪਣੇ ਮਹਾਰਾਜ ਦੇ ਜਿੰਨੇ ਦਿਨ ਮੇਲਾ ਰਿਹਾ ਉਹਨੇ ਦਿਨ ਦਿਨ ਰਾਤ ਮੁੰਡੇ ਨੇ ਵਾਈਪਰ ਦੀ ਸੇਵਾ ਨਿਭਾਈ ਯਾਰ, ਬਹੁਤ ਬਹੁਤ ਵਧੀਆ ਲਗਾ। ਔਜਲੇ ਆਹ ਮੁੰਡਾ ਆ ਗਿਆ ਉਹੀ। ਹਾਂ ਹਾਂ, ਉਹੀ ਆ ਰੈੱਡ ਟੀ ਸ਼ਰਟ ਵਾਲਾ। ਸੱਚੀ ਕਹਿਣਾ ਯਾਰ ਭਾਜੀ, ਕਿਸੇ ਨੂੰ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਸੀ ਇਹਨੂੰ, ਕਿਸੇ ਨਾਲ ਕੋਈ ਚੱਕਰ ਨਹੀਂ। ਵਾਈਪਰ ਚੱਕਿਆ ਸੀ, ਜਿੱਥੇ ਪਾਣੀ ਦੇਖਦਾ ਸੀ ਫੇਰ ਹੀ ਜਾਂਦਾ ਸੀ। ਹਾਂ ਉਹ ਗੇੜੀ ਨੇ ਮਾਮਾ ਆਪਾਂ ਵੇ ਤਾਮਾ ਜਾਂ ਮਾਂ ਦੇਖਦੇ ਨਹੀਂ ਸੀ ਕੌਣ ਕੰਮ ਤਾਂ ਇਦਾਂ ਦੇ ਬਹਿ ਵੀ ਜਾਂਦੇ ਹੁੰਦੇ ਆ। ਨਹੀਂ ਇਦਾਂ ਦੇ ਬਹਿ ਵੀ ਜਾਂਦੇ ਆ। ਤੇ ਮਾਮਾ ਸੁੱਤੇ ਉੱਠਦੇ ਵੱਖਰੇ ਹੀ ਰੂਮ ਲਿਓ ਸੀ। ਕਿੱਡੀ ਮੇਰੀ ਗੱਲ ਸੁਣ, ਕਿੱਡੀ ਪਾਪਾ ਦੇ ਕਿੱਡੀ ਕਿੱਡੀ ਅੰਬਾਨੀ ਨਾਲ ਪਿੱਠ ਲੱਗਦੀ ਐ। ਮਿੰਟ ਸਾਡੇ ਲਈ ਰੂਮ ਲਓ, ਅਸੀਂ ਉਦਾਂ ਨਹੀਂ ਰਹਿੰਦੇ। ਆਹ ਅੱਟੀ ਆ, ਬੜਾ ਬੈੱਡ ਆ। ਹੈ ਫਗਵਾੜਾ ਕਿੰਨੀ ਕੁ ਦੂਰ ਆ ਭਾਜੀ? ਭਾਜੀ
ਉਹ ਵੀ ਬਹਾਨਾ ਕਹਿੰਦਾ ਟੂਟੀ ਬੰਦ ਕਰ, ਮੋਟਰ ਬੰਦ ਕਰਤੀ ਪੱਕੀ। ਬਾਬਾ ਉਹਨਾਂ ਦੇ ਪਾਣੀ ਮੋਟਰ ਵਾਲੇ ਰਾਤ ਇੰਨੀ
ਸ਼ੁਕਰ ਹੈ ਕਰੋ
ਰਾਤ ਨੂੰ ਫੋਨ ਕਰੀ ਜਾਣ ਵੀ ਆ ਜਾ ਆ ਜਾ ਆ ਜਾ, ਅਸੀਂ ਸਵੇਰੇ 4 ਵਜੇ ਚੱਲ ਜਾਣਾ। ਮੈਂ ਜਦੋਂ 12 ਵਜੇ ਫੋਨ ਕੀਤਾ, ਇਹ ਕਮਰੇ 'ਚ ਹੀ ਬੈਠੇ।
ਸ਼ੁਕਰ ਕਰੋ ਉਹਨਾਂ ਨੇ ਤੁਹਾਨੂੰ ਬਾਹਰ ਨਹੀਂ ਕੱਢਿਆ।
ਨਹੀਂ ਕੱਢਤਾ ਸੀ, ਹਾਲਾਤ ਇਦਾਂ ਦੇ ਹੋਏ ਸੀਗੇ।
ਲਓ ਜੀ, ਸਾਡੇ ਸਨੈਪਚੈਟ ਵਾਲੇ ਭਾਜੀ। ਹਾਂਜੀ ਭਾਜੀ, ਦੇਖ ਲਓ, ਛੱਤ ਨਾਲ ਹੀ ਚਮੇੜ ਦੋ ਟੇਪ ਲਾ ਕੇ। ਜੇ ਨਹੀਂ ਗੱਲ ਬਣਦੀ, ਟੇਪ ਲਾ ਕੇ ਛੱਤ ਤੇ ਲਾ ਦੋ। ਹੈਂ? ਉਹਨੇ ਬਾਈ ਕੋਈ ਦੇਖਦਾ? ਕੋਈ ਨਹੀਂ ਦੇਖਦਾ ਇੱਧਰ ਨੂੰ। ਬਸ ਉਹਨੇ ਤੱਕ ਹਟੀ ਨਾ ਜਿੰਨੇ ਤੱਕ ਕੋਈ ਰੋਕੇ ਨਾ। ਢਿੱਡ ਆਪਣਾ ਤਾਂ ਕਹਿੰਦਾ ਕੋਈ ਉਹਦਾ ਆਪਾਂ ਸੁਣਨੀ ਨਹੀਂ, ਢਿੱਡ ਦੀ ਨਹੀਂ ਸੁਣਨੀ ਜਿੰਨੇ ਤੱਕ।
ਬੱਕਰਾ ਜਿਹਾ ਨਿਕਲੀ ਜਾਂਦਾ।
ਸ਼ਾਮ ਨੂੰ ਕਹਿੰਦਾ, ਨਹੀਂ ਯਾਰ, ਹੁਣ ਨਹੀਂ ਕੁਛ ਖਾਇਆ ਕਰਨਾ।
ਆ ਬ੍ਰੈਡ ਬਹੁਤ ਸਵਾਦ ਆ।
ਇਹਦਾ ਵੀ ਚੱਕੇ, ਇਹਦਾ ਵੀ ਸੋਹਣੇ ਦੇਖ ਓਏ।
ਮੈਂ ਸਵਾਦ ਦੇ।
ਉਹ ਇਹ ਤਾਂ ਮੈਨੂੰ ਲੱਗਦਾ ਔਜਲਾ ਕਿਤੇ ਲਿਆਇਆ ਲੱਗਦਾ ਜਗ੍ਹਾ ਤੋਂ। ਹੈਂ?
ਆਹੋ, ਜਗ੍ਹਾ ਦੇ ਆਇਆ ਮੱਲ।
ਬ੍ਰੇਕ ਲਾ 2 ਮਿੰਟ।
ਉਹ ਮਾਰ ਕੇ ਦਾ।
ਆ ਲਓ ਬਾਬਾ, ਪੱਕੇ ਸ਼ਰਧਾਲੂ। ਹਾਂਜੀ ਭਾਜੀ, ਹਾਂਜੀ ਠੀਕ ਹੈ, ਸਾਨੂੰ ਪਤਾ ਲੱਗ ਗਿਆ ਤੁਸੀਂ ਕਿੱਡੇ ਕੁ ਸ਼ਰਧਾਲੂ ਆ। ਠੀਕ ਆ।
ਆਹ ਆਪਣਾ ਪੱਖਿਆਂ ਵਾਲਾ, ਪੱਖਿਆਂ ਦੀ ਸੇਵਾ ਲਈ।
ਆਹ ਆਪਣਾ ਪੱਖਿਆਂ ਦੀ ਸੇਵਾ ਲਈ, ਜੇ ਕਿਸੇ ਨੇ ਪੱਖਿਆਂ ਦੀ ਸੇਵਾ ਕਰਾਉਣੀ ਹੋਵੇ ਤੇ ਭਰਾ ਨੂੰ ਜ਼ਰੂਰ ਮਿਲਿਓ। ਫੇਰ ਕੀ ਹੋਇਆ?
ਭੋਲੂ ਭਰਾ ਫਗਵਾੜੇ ਤੋਂ।
ਹਾਂ, ਪੱਖਿਆਂ ਦੀ ਸੇਵਾ ਵਾਲਾ, ਜੇ ਕੂਲਰਾਂ ਦੇ
ਏਸੀ, ਪੱਖੇ,
ਪਾਣੀ ਵਾਲੇ।
ਇਹ ਭਾਈ ਸਾਹਿਬ ਦੀ ਜ਼ਿੰਮੇਵਾਰੀ ਆ।
ਜਿੰਨੇ ਕੂਲਰ ਚੱਲਦੇ ਸੀ ਭਾਈ ਦੇ ਸੀਗੇ ਸਾਰੇ।
ਹਾਂ, ਜਬਾ ਹੋਰ ਕਿਸੇ ਨੇ ਜੇ ਸੇਵਾ ਕਿਤੇ ਕਰਾਉਣੀ ਹੋਵੇ, ਬਾਈ ਨੂੰ ਫੋਨ ਕਰ ਲਿਓ ਤੇ।
ਉੱਪਰ ਦਾ ਕੰਮ ਜਾਂਦਾ।
ਹਾਂ, ਠੀਕ ਨਹੀਂ? ਬਾਹਰ ਦੇਖਦਾ ਚਾਟ ਵਾਲੇ ਨੇ, ਕਹਿੰਦਾ ਇੱਧਰ ਵੀ, ਕਹਿੰਦਾ ਕੈਮਰਾ ਮਾਰ ਦੇ। ਲੈ ਬਈ ਸੇਵਾਦਾਰ ਪੂਰੇ। ਚੈੱਕ ਦਿਓ ਕੰਮ ਨੂੰ ਭਾਈ, ਕਿਤੇ ਕਦੇ ਉਹ ਆ ਭਾਜੀ ਇੱਦਾਂ ਫੋਨ ਨਹੀਂ ਚੱਕਣਾ ਆਪਾਂ, ਇੱਦਾਂ ਫੋਨ ਨਹੀਂ ਚੱਕ ਸਕਦੇ ਚਾਟ ਬਣਾਉਂਦੇ। ਨਹੀਂ ਨਹੀਂ, ਚੱਕ ਚੱਕ। ਹੈਂ? ਕਰਦਾ ਯਾਰ ਤੇਰੇ ਪਿੱਛੇ ਇਹੀ ਮਹਿਲ ਖਰੀਦ ਦਵਾਂਗੇ, ਕਰਦ ਕੀ ਦੀ ਰਾਹ ਜਾਨ। ਆ ਤੁਸੀਂ ਸਨੈਪਚੈਟ ਆਈਡੀ ਬਾਅਦ ਚ ਦੇ ਦੇ, ਪਹਿਲਾਂ ਕਰਦ ਦਿਓ ਭਾਜੀ ਨੂੰ।
ਦੂਜੀ ਆ,
ਉਹ ਆਲੂ ਛਿੱਲਣਾ, ਸੇਂ ਛਿੱਲ ਕੇ ਪਾ ਦੋ, ਕੋਈ ਚੱਕਰ ਨਹੀਂ। ਕਰਦ ਕੁਰਦ ਦੇ ਦੋ ਹੋਰ। ਉਹ ਲੱਲੀ ਕਿੱਥੇ ਆ? ਹਾਂਜੀ, ਉਹ ਜ਼ਿਆਦੇ ਤਗੜਾ ਦਾ ਦਾ ਬਈ ਆ ਗੱਲ ਆ। ਉਹ ਦੇਖ ਲਓ, ਵਿਚਾਰਾ ਆਰਾਮ ਨਾਲ ਸਾਈਡ ਤੇ ਬੈਠਾ, ਕਿਸੇ ਨੂੰ ਕੁਛ ਨਹੀਂ ਕਹਿੰਦਾ, ਹੈਨਾ? ਚੈੱਕ ਦੋ ਕੰਮ ਨੂੰ। ਸੇਵਾ ਚੱਲਦੀ ਆ ਪੂਰੀ, ਮੁੰਡੇ ਖੁਸ਼ ਰੱਖਣੇ ਆ ਸੇਵਾ ਕਰਦੇ, ਹਨਾ? ਐਵੇਂ ਉਦਾਸ ਹੀ ਆ ਥੋੜੀ ਬਿਠਾਈ ਰੱਖਣੇ ਆ। ਤਾਂ ਕਰਕੇ ਮੈਂ ਕਿਹਾ ਥੋੜਾ ਜਿਹਾ ਵਲੌਗ ਵੀ ਚਾਹੀਦਾ ਆ, ਮੁੰਡੇ ਹੱਸਣ ਖੇਡਣ ਪੂਰੇ ਚਿਹਰੇ ਤੇ ਸੋਹਣੇ ਸੋਹਣੇ ਮੁਖੜੇ ਤੇ ਕਾਲਾ ਕਾਲਾ ਚਸ਼ਮਾ, ਮਾਈ ਗੌਡ। ਹਾਂਜੀ, ਕੀ ਸਿਸਟਮ ਇੱਧਰ? ਕਰਦਾ ਠੁੜ ਗਈਆਂ, ਕਰਦਾ ਲੈ ਕੇ ਆ ਉਧਰ। ਕਹਿੰਦੇ ਹੁੰਦੇ ਆ ਮਾਣ ਸਨਮਾਨ, ਸਾਡਾ ਮਾਣ ਆ ਗਿਆ, ਮਾਣ ਆ ਗਿਆ ਜਿਹਨੂੰ ਕਹਿੰਦੇ ਹੁੰਦੇ ਆ ਆਪਣੇ ਭਲਵਾਨ ਜੀ।
ਆਜੋ ਜੀ ਭਲਵਾਨ ਜੀ, ਵੱਡੇ ਪੱਧਰ ਵਾਲੀਆਂ ਗੱਲਾਂ ਆ ਗਈਆਂ। ਆਪਣੇ ਮਾਸਟਰ ਸ਼ੈਫ ਮਹਾਰਾਜ, ਕੀ ਹਾਲ ਚਾਲ ਆ? ਝੋਟਾ ਭਰਾ ਪੂਰਾ, ਲਵ you bro. ਆਜੋ, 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 ਬੈਠੋ, ਬੈਠੋ। ਤੁਸੀਂ ਲੇਟ ਹੋ ਗਏ। ਓ ਮਨੀ ਓਏ।
ਭਲਵਾਨ, ਸਾਰਿਆਂ ਨੂੰ ਕਹੋ ਜੈ ਰਾਜਾ ਸਾਹਿਬ ਮਹਾਰਾਜ ਦੀ।
ਜੈਕਾਰਾ ਲਾ ਦੋ, ਰਾਜਾ ਬਲੀ, ਰਾਜਾ ਬਲੀ। ਬੋਲ ਸੱਚੇ ਦਰਬਾਰ ਕੀ ਜੈ। ਇਹਨੂੰ ਦੱਸਿਓ ਭਾਜੀ, ਇਹਨੂੰ ਹਾਲ ਦੱਸਿਓ ਵੱਖਰਾ ਹੀ। ਭਲਵਾਨ ਜੀ ਅੰਦਰ ਬੈਠੋ, ਬੰਦੇ ਆਪਣੇ ਅੰਦਰ ਹੀ ਬੈਠੇ ਆ। ਚਲੋ ਅੰਦਰ, ਚਲੋ, ਚਲੋ। ਭਲਵਾਨ ਹੋਣੀ ਤਾਂ ਪੂਰੀ ਸਲਮਾਨ ਖਾਨ ਵਾਂਗੂ ਆ ਪੂਰੇ, ਤੇਰਾ ਹੀ ਜਲਵਾ।
ਸੋਨੇ ਓਏ, ਉਹ ਬੰਦਾ ਭੇਜਿਆ ਸੰਪੀ।
ਉਹ ਬਿਠਾਓ ਭਲਵਾਨ ਭਾਜੀ ਨੂੰ। ਕੋਈ ਨਹੀਂ, ਇਹ ਆਪਣੇ ਰਿੱਕੀ ਭਾਜੀ ਦੀ ਮਾਸੀ ਦਾ ਮੁੰਡਾ ਭਲਵਾਨ ਭਾਜੀ। ਰਿੱਕੀ ਭਾਜੀ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਤਾਂ ਮੈਂ ਕੀ ਕੀਤੀ ਆ?
ਤਦੇ ਹੀ ਆ।
ਚਾਹ ਪੀਣੀ ਕਿ ਕੌਫੀ ਪੀਣੀ ਆ?
ਭਲਵਾਨ ਦੀ ਸੇਵਾ ਕਰੋ, ਨਹੀਂ ਤਾਂ ਗੋਲੇ ਨੇ ਜਿੰਨੀਆਂ ਸਨੈਪਾਂ ਪਾ ਪਾ ਤੁਹਾਡੀ ਮੱਤ ਮਾਰ ਦੇਣੀ ਆ। ਗੋਲਾ ਨਹੀਂ ਆਇਆ।
ਭਾਈ ਫੜਾ ਦੇ। ਉਸਤਾਦ, ਕਿੱਦਾਂ? ਵਧੀਆ ਜੀ। ਹੋਰ ਕਰਨ ਭਾਜੀ?
ਭਲਵਾਨ, ਬ੍ਰੈਡ ਕਿੰਨੇ ਚਾਹੀਦੇ ਪਹਿਲਾਂ ਮੈਨੂੰ ਦੱਸ ਦੇ ਉਹਨੇ।
ਲੈ ਆ ਮੇਰਾ।
ਇੱਕੋ ਖਾਣਾ।
ਚੱਕ ਦੋ ਭਲਵਾਨ ਜੀ।
ਰਾਜਾ ਜੀ ਬਲੀ।
ਕਰ ਭਲੀ। ਆ ਪਹੁੰਚ ਜਾਣੀ ਆ ਬੰਦਿਆਂ ਦਾ, ਹੋਰ ਕਿਹੜਾ ਬਾਤ, ਠੀਕ ਆ ਭਲਵਾਨ, ਸਿਸਟਮ ਓਕੇ ਆ।
ਸਤਿ ਸ਼੍ਰੀ ਅਕਾਲ।
ਚੱਕ ਦਿਓ ਕੰਮ ਨੂੰ। ਓ ਯਾਰ, ਇੱਕ ਜਣਾ ਸ਼ਬਦ ਲਾ ਦਿਓ ਯਾਰ ਮਹਾਰਾਜ ਦਾ। ਹੈ ਕੋਈ, ਮਤਲਬ ਹੈਗਾ ਕੋਈ? ਬਾਬਾ, ਸ਼ਬਦ ਲਾਓ ਮਹਾਰਾਜ ਦਾ ਬਹਿ ਕੇ। ਬੋਲ ਸੱਚੇ ਦਰਬਾਰ ਕੀ ਜੈ। ਕਰ ਭਲੀ, ਕਰ ਭਲੀ। ਸਭ ਦਾ ਹੀ ਰਾਜਾ, ਸਭ ਦਾ ਹੀ ਰਾਜਾ, ਸਭ ਦਾ ਹੀ ਰਾਜਾ, ਸਭ ਦਾ ਹੀ ਰਾਜਾ। ਕਰ ਭਲੀ, ਕਰ ਭਲੀ। ਬੋਲ ਸੱਚੇ ਦਰਬਾਰ ਕੀ ਜੈ।
ਸਤਿ ਸ੍ਰੀ ਅਕਾਲ। ਬਾਬਾ ਸ਼ਬਦ ਲਾਓ। ਸਤਿ ਸ੍ਰੀ ਅਕਾਲ। ਬਾਬਾ ਜੀ ਆ ਜਾਓ ਇੱਧਰ, ਸ਼ਬਦ ਲਾਓ। ਪਤਾ ਤਾਂ ਲੱਗੇ ਤੁਹਾਡੇ ਅੰਦਰ ਗੁਣਕਾਰ ਕਿੰਨਾ ਗਿਆ। ਚੱਕ ਦੋ ਕੰਮ ਨੂੰ। ਕੀ ਹੋਇਆ? ਉਧਰੋਂ ਅੱਖਾਂ 'ਚ ਅੱਖਾਂ ਪਾ ਕੇ ਕੋ ਦੇਖਣਾ। ਸ਼ਬਦ ਗਾਓ। ਚਲੋ ਬਾਬਾ ਜੀ। ਬਾਬਾ ਗਰਮੋ ਗਰਮੀ ਹੋ ਗਿਆ। ਆ ਉੱਪਰ ਆ ਗਿਆ, ਜਿਹੜੇ ਉੱਪਰ ਇਦਾਂ ਦੇਖਣ ਆਉਂਦੇ ਹੁੰਦੇ ਆ, ਕਿੱਦਾਂ ਵਧੀਆ ਚੱਲੀ ਜਾਂਦਾ। ਮੁੰਡੇ ਕੋਈ ਖੱਪ ਖਾਨਾ ਤਾਂ ਨਹੀਂ ਕਰ ਰਹੇ। ਉਹ ਮੈਂ ਕਿਹਾ ਇਹਨਾਂ ਦਾ ਦਿਲ ਵੀ ਲਗਾਉਣਾ ਚਾਹੀਦਾ ਆ, ਮਤਲਬ ਹੱਸ ਖੇਡਣ, ਪੂਰੇ ਸੇਵਾ ਕਰਦੇ, ਤਾਂ ਕਰਕੇ ਪੂਰਾ ਹੱਸ ਖੇਡ ਕੇ ਨਾ ਕਰਨ। ਸਤਿ ਸ੍ਰੀ ਅਕਾਲ। ਵਾਹੋ, ਜਿਨ੍ਹਾਂ ਨੇ ਡਿਊਟੀ ਲਾਉਣੀ ਆ ਹੌਲੀ।